ਇਸ ਵੀਡੀਓ ਦੇ ਵਿੱਚ ਤਿੰਨ ਜਾਨਵਰ ਆ ਜੋ ਫੋਰ ਸੇਲ ਆ। ਇੱਕ ਤੇ ਆ ਨੁਕਰੀ ਘੋੜੀ ਜਿਹੜੀ ਸਾਹਮਣੇ ਵੀਡੀਓ 'ਚ ਤੁਸੀਂ ਦੇਖ ਰਹੇ ਹੋ, ਇਹ ਵੀ ਫੋਰ ਸੇਲ ਆ। ਤੇ ਦੂਜੀ ਆਹ ਮੱਥੇ ਪਟਾ ਤੇ ਦੋ ਪੈਰ ਚਿੱਟਿਆਂ ਦੀ ਮਾਰਵਾੜੀ ਘੋੜੀ, ਇਹ ਵੀ ਫੋਰ ਸੇਲ ਆ। ਤੇ ਜਿਹੜੀ ਤੀਜੀ ਆ ਬਿਲਕੁਲ ਜੈਡ ਬਲੈਕ, ਅਲੀ ਕਿਰਲਗੜ੍ਹ ਵਾਲੇ ਦੀ ਬੱਚੀ ਆ ਇਹ, ਇਹ ਵੀ ਫੋਰ ਸੇਲ ਆ। ਬਾਈ ਨੇ ਆਫਰ ਇੱਕ ਇਹ ਦਿੱਤਾ, ਘੋੜੀਆਂ ਇਹ ਮੌਕੇ ਦੀਆਂ ਖਾਲੀ ਨੇ, ਪਰ ਜੇ ਤੁਹਾਡਾ ਰੇਟ ਬਣਦਾ ਬਾਈ ਨਾਲ, ਤੁਸੀਂ ਚਾਹਵਾਨ ਹੋ ਘੋੜੀ ਲੈਣ ਦੇ, ਤਾਂ ਬਾਈ ਘੋੜਾ ਛੱਡ ਕੇ ਦੇਣਗੇ, ਫ੍ਰੀ ਘੋੜੇ ਛੱਡ ਕੇ ਦੇਣਗੇ। ਆਜੋ ਹੁਣ ਬਾਈ ਦਾ ਤੁਹਾਨੂੰ ਮੈਂ ਫਾਰਮ ਦਿਖਾ ਦਾਂ। ਤੇ ਸਟਾਰਟਿੰਗ ਦੇ ਵਿੱਚ ਹੀ ਆ ਲਵ ਬਰਡਸ ਰੱਖੇ ਹੋਏ ਆ, ਪੰਛੀ ਰੱਖੇ ਹੋਏ ਆ ਬਹੁਤ ਸੋਹਣੇ ਬਾਈ ਨੇ। ਤੇ ਜਿੰਨੇ ਵੀ ਮੈਂ ਘੋੜਿਆਂ ਵਾਲੇ ਦੇਖੇ ਆ, ਪੰਛੀਆਂ ਦੇ ਵੀ ਬਹੁਤ ਜ਼ਿਆਦਾ ਸ਼ੌਕੀਨ ਹੁੰਦੇ ਆ। ਬੱਤਕਾਂ ਹੁੰਦੀਆਂ ਨੇ, ਮੁਰਗੇ ਰੱਖੇ ਹੁੰਦੇ ਆ, ਕਬੂਤਰ ਰੱਖੇ ਹੁੰਦੇ ਆ ਸਾਰੇ ਆਪਣੇ ਘੋੜਿਆਂ ਵਾਲੇ ਭਰਾਵਾਂ ਨੇ। ਸੋ ਫਾਰਮ ਦਾ ਨਵਾਂ ਸੈਟਅਪ ਬਾਈ ਦਾ ਬਹੁਤ ਸੋਹਣਾ ਲੱਗਿਆ ਮੈਨੂੰ। ਬੈਕ ਸਾਈਡ ਉਹ ਕਮਰੇ ਆ ਗਏ, ਇੱਧਰ ਖੁਰਲੀ ਲੱਗੀ ਹੋਈ ਆ ਬਰਾਂਡੇ ਦੇ ਵਿੱਚ। ਇੱਥੇ ਸਾਰੇ ਜਾਨਵਰ ਜਿਵੇਂ ਨੁਕਰੀਆਂ, ਮਾਰਵਾੜੀ, ਸਾਰੀਆਂ ਘੋੜੀਆਂ ਖੜੀਆਂ ਨੇ। ਮੈਂ ਸੋਚਿਆ ਇੱਕ ਵਾਰ ਬਾਈ ਦਾ ਤੁਹਾਨੂੰ ਫਾਰਮ ਵੀ ਦਿਖਾ ਜ਼ਰੂਰ ਦੇਵਾਂ, ਕਿਉਂਕਿ ਅਸੀਂ ਇੰਟਰਵਿਊ ਆ ਜਿਹੜੀ ਉਹ ਅੰਦਰ ਬੈਠ ਕੇ ਕੀਤੀ ਆ। ਤੇ ਕਈ ਸੱਜਣ ਕਹਿ ਦਿੰਦੇ ਵੀ ਬਾਈ ਤੁਹਾਨੂੰ ਫਾਰਮ ਨਹੀਂ ਦਿਖਾਇਆ ਵੀ ਕਿਵੇਂ ਦਾ ਫਾਰਮ ਆ ਭਰਾ ਦਾ। ਤੇ ਇਸ ਲੁੱਕ ਦਿੱਤੀ ਆ ਬਾਈ ਨੇ ਫਾਰਮ ਦੀ, ਅਜੇ ਤਾਂ ਕੰਮ ਚੱਲ ਰਿਹਾ। ਤੇ ਇੱਕ ਆਹ ਜਾਨਵਰ ਰੱਖਿਆ ਹੋਇਆ, ਇਹ ਵੀ ਬਹੁਤ ਪਿਆਰਾ, ਬਹੁਤ ਲਾਡ ਨਾਲ ਰੱਖਿਆ ਹੋਇਆ ਬਾਈ ਨੇ। ਤੇ ਇਹ ਬੰਨ੍ਹਿਆ ਹੋਇਆ ਹੁੰਦਾ ਘੋੜੀਆਂ ਦੇ ਬਿਲਕੁਲ ਸਾਹਮਣੇ ਵੀ ਕੋਈ ਬੰਦਾ ਬਾਹਰਲਾ ਭਾਈ ਸ਼ਰਾਰਤ ਨਾ ਕਰ ਸਕੇ। ਤੇ ਅੰਦਰਲੇ ਪਾਸੇ ਮੈਂ ਤੁਹਾਨੂੰ ਲੈ ਕੇ ਚੱਲਦਾ, ਪਹਿਲਾਂ ਬਾਹਰ ਤੋਂ ਹੀ ਦਿਖਾ ਦਾਂ ਤੁਹਾਨੂੰ। ਤੇ ਇੱਕ ਆਹ ਦਲਸ਼ੇਰ ਕਾਕੀ ਦਾ ਬੱਚਾ, ਆਉਣ ਵਾਲੇ ਟਾਈਮ 'ਚ ਮਤਲਬ ਬਰੀਡਿੰਗ ਵਾਸਤੇ ਇਸ ਘੋੜੇ ਨੇ ਬਾਈ ਚੱਲਣਾ, ਕਿਉਂਕਿ ਜੋ ਇਹਦੇ ਕਰੈਕਟਰ ਨੇ, ਜੋ ਇਹਦੀ ਖਾਨਦਾਨੀ ਉਹ ਦੱਸ ਰਹੀ ਆ। ਆਪਣੇ ਪੰਜਾਬ ਦੇ ਟੌਪ ਦੇ ਬਰੀਡਰ ਦੇ ਘਰੋਂ ਇਹ ਬੱਚਾ ਆਇਆ ਹੋਇਆ। ਕੱਦ ਕਾਠ ਵੀ ਬਹੁਤ ਸੋਹਣਾ ਕਰ ਰਿਹਾ, ਪਰ ਜਦੋਂ ਪੂਰਾ ਤਿਆਰ ਹੋ ਗਿਆ ਬਾਈ ਕਹਿੰਦੇ ਆਪਾਂ ਉਦੋਂ ਹੀ ਦਿਖਾਉਣਾ। ਤੇ ਬਰੀਡਿੰਗ ਲਈ ਬਾਈ ਉਹਨਾਂ ਨੇ ਵਰਤਣਾ, ਕਿਉਂਕਿ ਦਲਸ਼ੇਰ ਕਾਕੀ ਤੁਹਾਨੂੰ ਪਤਾ ਹੀ ਆ ਬਾਈ, ਜੋ ਕਿ ਲੈਜੈਂਡ ਘੋੜਾ ਸੀ, ਬਹੁਤ ਚੰਗੇ ਚੰਗੇ ਬੱਚੇ ਉਸਨੇ ਪੈਦਾ ਕੀਤੇ। ਤੇ ਆਜੋ ਹੁਣ ਤੁਹਾਨੂੰ ਬਾਈ ਦੇ ਮਾਰਵਾੜੀ ਘੋੜੇ ਦੇ ਸਭ ਤੋਂ ਪਹਿਲਾਂ ਦਰਸ਼ਨ ਕਰਾਉਂਦੇ ਆ। ਸੂਰਿਆਵੰਸ਼, ਸਾਰੇ ਤਕਰੀਬਨ ਸੂਰਿਆਵੰਸ਼ ਨੂੰ ਜਾਣਦੇ ਆ। ਠਾਕੁਰ ਦਾ ਪੁੱਤ ਆ ਗਿਆ ਤੇ ਕਾਲੇ ਕਾਂਟੇ ਦਾ ਪੋਤਾ ਆ ਗਿਆ। DNA approved ਆ ਬਾਈ ਘੋੜਾ ਇਹ। ਬੱਚੇ ਬਹੁਤ ਬਾਕਮਾਲ ਆਏ ਆ। ਹੁਣ ਵਾਲੇ ਪੂਰ ਦੇ ਬੱਚੇ ਵੀ ਬਹੁਤ ਸੋਹਣੇ ਆਏ ਆ। ਉਹਨਾਂ ਦੀਆਂ ਫੋਟੋਆਂ ਵੀ ਮੈਂ ਅੱਗੇ ਵੀਡੀਓ ਦੇ ਵਿੱਚ ਜਦੋਂ ਬਾਈ ਨਾਲ ਗੱਲਬਾਤ ਕੀਤੀ ਆ, ਲਾਈਆਂ ਨੇ ਸਾਰੀਆਂ ਫੋਟੋਆਂ। ਤੇ ਜਿਹੜੀ ਇੱਕ ਇਹਦੀ ਵਛੇਰੀ ਆ, ਉਹ ਵੀ ਸ਼ੋਅ ਜਿੱਤਦੀ ਆ ਰਹੀ ਆ। ਆਪ ਤੁਸੀਂ ਦੂਰੋਂ ਦੇਖ ਲਓ, ਜਦੋਂ ਇਹ ਤੁਰਿਆ ਆ ਰਿਹਾ ਤਾਂ ਬਿਲਕੁਲ ਕਾਂਟੇ ਦਾ ਭੁਲੇਖਾ ਪਾਉਂਦਾ। ਸੇਮ ਮਾਰਕਿੰਗ, ਉਵੇਂ ਜਿਵੇਂ ਪਟਾ, ਉਹੀ ਐਟੀਟਿਊਡ, ਬਹੁਤ ਸੋਹਣਾ। ਤੇ ਵੀਰ ਹੋਰਾਂ ਨੇ ਕਿੰਨੀ ਇਹਦੀ ਫੀਸ ਰੱਖੀ ਆ, ਕੀ ਗੱਲਬਾਤ ਆ, ਉਹ ਸਾਰੀ ਵੀਡੀਓ ਦੇ ਵਿੱਚ ਕਰਾਂਗੇ। ਤੇ ਹੁਣ ਤੁਹਾਨੂੰ ਮੈਂ ਦੂਜਾ ਘੋੜਾ ਵੀ ਦਿਖਾਊਂਗਾ। ਪਹਿਲਾਂ ਇੱਕ ਵਾਰ ਇਹ ਤੇ ਪ੍ਰੋਪਰ ਐਨ ਝਾਤੀ ਮਾਰ ਲਓ। ਇੱਕ ਗੱਲ ਜ਼ਰੂਰ ਆ ਵੀ ਕਾਂਟੇ ਵਾਲੀ ਲਾਈਨ ਦੇ ਵਿੱਚੋਂ ਵੱਡੇ ਬੱਚਿਆਂ ਚੋਂ ਇੱਕ ਕਹਿ ਸਕਦਾ, ਕਿਉਂਕਿ 67 ਇੰਚ ਕੱਦ ਆ ਸੂਰਿਆਵੰਸ਼ ਦਾ, DNA approved ਆ। ਫੀਸ ਬਾਈ ਨੇ ਬਹੁਤ ਜਾਇਜ਼ ਰੱਖੀ ਹੋਈ ਆ, Suryavansh ਦੀ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪਾਉਂਦਾ ਇਹ ਕਾਂਟੇ ਦੀ ਭੁਲੇਖਾ। ਤੁਸੀਂ ਅੱਗੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹੋਰ ਵੀ ਸ਼ਾਟ ਦਿਖਾਊਂਗਾ। ਤੇ ਬਿਲਕੁਲ ਇਹਦਾ ਸਟਰਕਚਰ, ਇਹਦਾ ਢਾਂਚਾ, ਇਹਦੀ ਮਾਰਕਿੰਗ ਬਿਲਕੁਲ ਕਾਂਟੇ ਦਾ ਭੁਲੇਖਾ ਪਾਉਂਦਾ। ਬਾਈ ਕਹਿੰਦਾ ਅਕਸਰ ਅਸੀਂ ਮਜ਼ਾਕ ਕਰਨ ਲੱਗ ਜਾਂਦੇ ਯਾਰਾਂ ਦੋਸਤਾਂ ਨੂੰ, ਜਿਹੜੇ ਇਹਦੇ ਬੱਚੇ ਹੁੰਦੇ ਅਸੀਂ ਵੈਸੇ ਕਹਿ ਦਿੰਦੇ ਵੀ ਆ ਭਾਈ ਕਾਂਟੇ ਦਾ, ਤੇ ਅਗਲਾ ਹੂਬਹੂ ਮੰਨ ਵੀ ਜਾਂਦਾ ਵੀ ਬਾਈ ਬਿਲਕੁਲ ਕਾਂਟੇ ਦੇ ਬੱਚਾ। ਬਈ ਹੋਵੇ ਵੀ ਕਿਉਂ ਨਾ, ਕਾਰਨ ਕੀ ਹੈ ਵੀ ਬਲੱਡ ਲਾਈਨ ਤਾਂ ਸੇਮ ਹੀ ਆ ਨਾ, ਮਾਰਕਿੰਗ ਸੇਮ ਆ ਗਈ, ਬਲੱਡ ਲਾਈਨ ਸੇਮ ਆ ਗਈ ਤੇ ਕਰੈਕਟਰ ਆ ਜਿਹੜੇ ਉਹ ਸੇਮ ਆ ਸਾਰੇ। ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਫਤਿਹ। ਇਹ ਫਤਿਹ ਘੋੜਾ ਜਿਹੜਾ, ਇਹ ਲਿਵਿੰਗ ਲੈਜੈਂਡ ਸਮੁੰਦਰ ਘੋੜੇ ਦਾ ਪੁੱਤ ਆ ਬਾਈ। ਇਹਦੀ ਸਕਿਨ ਕੁਆਲਿਟੀ ਤੁਸੀਂ ਚੈੱਕ ਕਰ ਲਓ ਘੋੜੇ ਦੀ, ਬਹੁਤ ਗੁਲਾਬੀਪਨ ਆ ਇਸ ਦੀ ਸਕਿਨ ਦੇ ਵਿੱਚ। ਤੇ ਬਾਕੀ ਸੁੰਬ, ਛਾਤੀ, ਬਰੀਕੀਆਂ ਦੀ ਗੱਲ ਕਰੀਏ ਤਾਂ ਬਹੁਤ ਖੂਬਸੂਰਤ ਆ ਬਾਈ। ਰਿਕਾਰਡ ਪੈਦਾ ਕੀਤੇ ਇਸ ਘੋੜੇ ਨੇ ਵੀ। ਚੰਬੇ ਬੱਚੇ ਹੁਣ ਤੱਕ ਇਹਦਾ ਇੱਕ ਵੀ ਨਹੀਂ ਆਇਆ। ਬਾਈ ਕਹਿੰਦਾ ਅੱਗੇ ਅੱਜ ਕੁਝ ਕਹਿ ਨਹੀਂ ਸਕਦੇ, ਇਦੋਂ ਪਹਿਲਾਂ ਜਿੰਨੀਆਂ ਵੀ ਬਾਕੀ ਤੁਸੀਂ ਵੀਡੀਓ ਦੇਖ ਸਕਦੇ ਹੋ YouTube ਤੇ, ਬਾਈ ਨੇ ਇਨਾਮ ਵੀ ਰੱਖਿਆ ਵੀ ਜੇ ਕੋਈ ਹੁਣ ਤੱਕ ਭਾਈ ਚੰਬਾ ਬੱਚਾ ਹੋਵੇ ਤਾਂ ਸਾਤੋਂ ਇਨਾਮ ਪਾ ਸਕਦਾ। ਪਰ ਵੀਰ ਕਹਿੰਦਾ ਥੋੜ੍ਹਾ ਜਿਹਾ ਲੋਕ ਇਸ ਵਾਰ ਧੱਕਾ ਕਰੀ ਗਏ ਕਿ ਬਿਲਕੁਲ ਪਿਓਰ ਮਾਰਵਾੜੀ ਘੋੜੀਆਂ, ਜਿਨ੍ਹਾਂ ਦਾ ਮਤਲਬ ਕੋਈ ਚਾਂਸ ਹੀ ਨਹੀਂ ਹੋ ਸਕਦਾ ਵੀ ਨੁਕਰਾ ਬੱਚਾ ਦੇ ਦੇਣ, ਉਹ ਵੀ ਮੇਟ ਹੋਈਆਂ ਨੇ। ਪਰ ਹਾਲ ਦੀ ਘੜੀ ਤੱਕ ਅਜੇ ਕੋਈ ਜਿਹੜਾ ਚੰਬਾ ਬੱਚਾ ਫਤਿਹ ਦਾ ਨਹੀਂ ਆਇਆ। ਫਤਿਹ ਦੇ ਬਾਰੇ ਵੀ ਆਪਾਂ ਸਾਰੀ ਗੱਲਬਾਤ ਅੱਜ ਇੰਟਰਵਿਊ ਦੇ ਵਿੱਚ ਕਰਦੇ ਹਾਂ, ਕਿੰਨੀ ਫੀਸ ਆ, ਕੀ ਗੱਲਬਾਤ ਆ, ਕੀ ਕੱਦ ਕਾਠ ਆ, ਤੇ ਬਾਈ ਨਾਲ ਸਾਰੀ ਡਿਟੇਲ ਆਪਾਂ ਸਾਂਝੀ ਕਰਾਂਗੇ। ਤੇ ਇਸ ਵਾਰ ਦੇ ਬੱਚੇ ਵੀ ਜਿਹੜੇ ਇਸ ਪੂਰ ਦੇ ਬੱਚੇ ਆਏ ਆ, ਉਹ ਵੀ ਇਹਦੇ ਬਹੁਤ ਸੋਹਣੇ ਆਏ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਦੋ ਵਛੇਰੀਆਂ ਵੀ ਮੈਨੇ ਫਿਲਮਾਈਆਂ ਨੇ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਵੀ ਬਹੁਤ ਸੋਹਣੀਆਂ ਨੇ ਤੇ ਬਾਕਮਾਲ ਨੇ। ਛਿਪਕਾ ਛੁਪਕਾ ਰਹਿਤ ਬੱਚੇ ਦਿੰਦਾ ਬਿਲਕੁਲ, ਕਿਉਂਕਿ ਆਪ ਵੀ ਸ਼ੌਕੀਨ ਆ। ਬਾਕੀ ਤੁਸੀਂ ਸਾਹਮਣੇ ਗਰਦਨ ਗੁਰਦਨ ਦੇਖੋ ਇਹਦੀ, ਲੈਂਥ, ਗਰਦਨ ਤੇ ਕੰਨ ਕੁੰਨ ਬਹੁਤ ਛੋਟਾ। ਤੇ ਜੋ ਅਸਲ ਨੁਕਰਾ ਆਪਾਂ ਉਹਨੂੰ ਕਹਿ ਦਿੰਦੇ ਜਿਹੜਾ ਦੂਰੋਂ ਖੜਾ ਪਿਆਜੀ ਲੱਗੇ ਆਪਾਂ ਨੂੰ, ਗੁਲਾਬੀ ਲੱਗੇ। ਆਜੋ ਫਿਰ ਤੁਹਾਡੀ ਹੁਣ ਬਾਈ ਗੱਲਬਾਤ ਕਰਾਉਂਦੇ ਆਪਾਂ ਬਾਈ ਤਿੰਦਰ ਦੇ ਨਾਲ। ਤੇ ਜਿਹੜੇ ਦੋਸਤ ਨਵੇਂ ਆਪਣੇ ਚੈਨਲ ਤੇ ਫੋਲੋ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ, ਘੋੜੇ ਕਿਵੇਂ ਲੱਗੇ ਤੁਹਾਨੂੰ, ਤੇ ਜਿਹੜੀਆਂ ਘੋੜੀਆਂ ਫੋਰ ਸੇਲ ਨੇ ਉਹਨਾਂ ਦਾ ਬਾਈ ਨੇ ਵਿਦ ਪ੍ਰਾਈਜ਼ ਆਪਾਂ ਨੂੰ ਦੱਸਿਆ ਵੀਡੀਓ ਦੇ ਵਿੱਚ। ਵੀਡੀਓ ਨਾਲ ਜੁੜੇ ਜ਼ਰੂਰ ਰਹੋ ਜੀ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਅੱਜ ਫੇਰ ਪਹੁੰਚੇ ਆਪਾਂ ਪਿੰਡ ਢੜਿਆਲਾ, ਜ਼ਿਲ੍ਹਾ ਹੁਸ਼ਿਆਰਪੁਰ। ਮੇਰੇ ਨਾਲ ਬਾਈ ਤਿੰਦਰ ਨੇ, ਸਾਰੇ ਭਰਾ ਜਾਣਦੇ ਨੇ ਤਕਰੀਬਨ ਘੋੜਿਆਂ ਵਾਲੇ, ਤੇ ਇਹਨਾਂ ਦੇ ਦੋ ਘੋੜੇ ਪੂਰੇ ਮਸ਼ਹੂਰ ਆ, ਇੱਕ ਮਾਰਵਾੜੀ ਤੇ ਇੱਕ ਨੁਕਰਾ। ਉਹਨਾਂ ਬਾਰੇ ਗੱਲਬਾਤ ਕਰਾਂਗੇ। ਬਾਕੀ ਤਿੰਨ ਜਾਨਵਰ ਵਿਕਾਊ ਨੇ, ਬਹੁਤ ਚੰਗੇ ਤੇ ਜਾਇਜ਼ ਮੁੱਲ ਦੇ, ਉਹਨਾਂ ਦੀ ਪੂਰੀ ਡਿਟੇਲ ਲੈ ਕੇ ਦੇਵਾਂਗਾ। ਸੋ ਵੀਡੀਓ ਨਾਲ ਬਣੇ ਰਹੋ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਬੇਅੰਤ ਵੀਰ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਡੇ ਘਰ ਪਹੁੰਚਣ ਤੇ ਜੀ, ਤੇ ਵੱਡੇ ਵੀਰਾਂ ਦਾ ਧੰਨਵਾਦ ਜਿਹੜਾ ਸਮਾਂ ਕੱਢ ਕੇ ਸਾਡੇ ਕੋਲ, ਮੇਰੇ ਕੋਲ ਪਹੁੰਚੇ ਆ।
Thank you ਬਾਈ ਜੀ। ਤੇ ਭਰਾ ਨੂੰ ਵੀ ਜਾਣਦੇ ਹੋਣੇ ਬਾਈ ਅਮਰਜੀਤ ਨੂੰ ਤਕਰੀਬਨ।
ਇਹ ਵੱਡਾ ਵੀਰ ਅਮਰਜੀਤ ਜੀ।
ਅੱਛਾ ਜੀ।
ਇਹ ਜੈਲਾ ਵੀਰ ਆਪਣਾ ਕਬੱਡੀ ਦੇ ਪਲੇਅਰ ਜੀ।
ਜੀ।
ਤੇ ਇਹ ਨਵੀਂ ਨਵੀਂ ਹੁਣ ਐਂਟਰੀ ਕਰ ਰਹੇ ਆ। ਇਹ ਬਣਾਵਾਂਗੇ ਆਪਾਂ ਘੋੜਿਆਂ ਵਾਲੇ ਮੈਂਬਰ ਨਵੇਂ ਜੀ।
ਘੋੜਿਆਂ 'ਚ। ਜੀ।
ਇਹ ਆਪਣਾ ਵੱਡਾ ਭਾਈ ਕਮਲਜੀਤ ਵੀਰ, ਫੌਜੀ ਵੀਰ ਜੀ ਆਪਣੇ।
ਬਾਈ ਨਾਲ ਤਾਂ ਮੈਂ ਆਫ ਕੈਮਰਾ ਬਾਈ 5-7 ਮਿੰਟਾਂ 'ਚ ਮਤਲਬ 2008 ਤੋਂ ਲੈ ਕੇ 2024 ਤੱਕ ਕਬੱਡੀ ਦੀਆਂ ਸਾਰੀਆਂ ਗੱਲਾਂ ਬਾਤਾਂ ਕਰ ਲਈਆਂ। ਬਾਈ ਬਿਜਲੀ ਬੋਰਡ 'ਚ ਬਹੁਤ ਮਤਲਬ ਤਕੜੀ ਕਬੱਡੀ ਖੇਡਿਆ, ਨਾਮੀ ਕਬੱਡੀ, ਪੁਰਾਣੇ ਪਲੇਅਰ ਆ ਤਕਰੀਬਨ ਬਾਈ ਨੂੰ ਸਾਰੇ ਜਾਣਦੇ ਹੋਣੇ ਆ।
ਬਾਈ ਨੇ ਦੜਬੇ ਕੱਪ ਤੇ ਵੀ ਬੱਲੇ ਬੱਲੇ ਕਰਾਈ, ਅਸੀਂ ਕਾਫੀ ਗੱਲਾਂ ਬਾਤਾਂ ਕੀਤੀਆਂ। ਤੇ ਬਾਈ ਖੁਸ਼ੀ ਆ। ਤੇ ਚਲੋ ਪਹਿਲਾਂ ਮੈਂ ਬਾਈ ਤੋਂ ਹੀ ਥੋੜੀ ਜਿਹੀ ਗੱਲਬਾਤ ਸ਼ੁਰੂ ਕਰੂੰਗਾ। ਬਾਈ ਜਿਵੇਂ ਕਬੱਡੀ ਧੜੱਲੇਦਾਰ ਖੇਡੀ ਆ ਤੁਸੀਂ, ਚੰਗੀ ਖੇਡੀ ਆ, ਫਿਰ ਘੋੜਿਆਂ ਵੱਲ ਨੂੰ ਹੁਣ ਫਿਰ ਸ਼ੌਂਕ ਪੂਰਾ ਕਰਨਾ?
ਪੰਜਾਬੀਆਂ ਦੇ ਨਾ ਖੂਨ ਬਲੱਡ ਦੇ ਵਿੱਚ ਹੁੰਦਾ ਵੀ ਜਿੱਦਾਂ ਕਬੱਡੀ, ਘੋਲ, ਘੋੜੇ, ਕੁੱਤੇ।
ਜੀ ਬਾਈ। ਹਾਂ ਜੀ।
ਤੇ ਕਬੱਡੀ ਛੱਡਣ ਤੋਂ ਬਾਅਦ ਮੈਂ ਘੋੜਿਆਂ ਵੱਲ ਨੂੰ ਮੂਵ ਹੋਣਾ ਚਾਹੁੰਦਾ।
ਜੀ ਬਿਲਕੁਲ ਸਹੀ ਗੱਲ ਹੈ ਵੀਰੇ।
ਜੀ।
ਇੱਕ ਮੈਂ ਹੋਰ ਗੱਲ ਦੇਖੀ ਆ, ਕੋਈ ਵੀ ਚੰਗਾ ਸੈਲੀਬ੍ਰਿਟੀ ਲਾ ਲਓ, ਕੁਝ ਵੀ ਲਾ ਲਓ, ਜੋ ਰਿਟਾਇਰਮੈਂਟ ਲਾਈਫ ਕਹਿ ਸਕਦੇ ਆ ਆਪਾਂ, ਉਹਨਾਂ ਦਾ ਇੱਕ ਫਾਰਮ ਬਣਾਇਆ ਹੁੰਦਾ, ਫਾਰਮ ਹਾਊਸ, ਜਿੱਥੇ ਪੰਛੀ ਹੁੰਦੇ ਆ, ਜਾਨਵਰ ਰੱਖੇ ਹੋਏ ਹੁੰਦੇ ਆ ਉਹਦੇ ਵੀ, ਜਿੱਥੇ ਸਕੂਨ ਤੇ ਨਾਲ ਬੈਠ ਕੇ ਉਹ ਆਨੰਦ ਮਾਣ ਸਕਦੇ ਆ।
ਜੀ ਜੀ, ਬਿਲਕੁਲ। ਜੀ ਜੀ ਜੀ,
ਸਹੀ ਗੱਲ ਹੈ ਵੀਰੇ, ਮੋਸਟ welcome ਕਰਦੇ ਆ। ਬਾਕੀ ਸਾਡੇ ਬਾਈ ਤਿੰਦਰ ਹੋਰੀ ਲੈ ਕੇ ਆ ਰਹੇ ਨੇ, ਬਾਈ ਦੀ ਐਂਟਰੀ ਕਰਾ ਰਹੇ ਨੇ। ਚੰਗੀ ਗੱਲ ਆ, ਜਦੋਂ ਨਵੇਂ ਬੰਦੇ ਬਾਈ ਕਿਸੇ ਫੀਲਡ 'ਚ ਆਉਂਦੇ ਆ ਨਾ, ਉਹ ਫੀਲਡ ਫੇਰ ਹੀ ਵੱਧਦਾ ਫੁੱਲਦਾ ਬਾਈ ਜੀ।
ਬਿਲਕੁਲ
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਜੀ।
ਬਿਲਕੁਲ। ਤੇ ਆਪਾਂ ਸਭ ਤੋਂ ਪਹਿਲਾਂ ਤਾਂ ਬਾਈ ਆਪਣੇ ਘੋੜੇ ਸੂਰਿਆਵੰਸ਼ ਬਾਰੇ ਗੱਲਬਾਤ ਕਰੀਏ ਨਾ ਬਾਈ। ਤੇ ਕਾਂਟੇ ਦਾ ਪੋਤਾ ਆ ਗਿਆ, ਠਾਕਰ ਦਾ ਪੁੱਤ ਆ ਗਿਆ, ਸਾਰੇ ਯਾਰ ਦੋਸਤ ਜਾਣਦੇ ਆ।
ਬਿਲਕੁਲ ਜੀ, ਬਿਲਕੁਲ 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 ਜੀ।
ਤੇ DNA ਵੀ ਕਰਵਾਤਾ ਆਪਣੇ ਘੋੜੇ ਦਾ ਬਾਈ?
ਵੀਰੇ DNA ਪਾਸ ਹੋ ਗਿਆ, ਪਾਸਵਰਡ ਬਣ ਕੇ ਘਰ ਆ ਗਿਆ ਵੀਰੇ।
ਠੀਕ ਆ ਬਾਈ ਜੀ। ਨਹੀਂ ਬਹੁਤ ਚੰਗੀ ਗੱਲ ਆ ਬਾਈ, ਕਿਉਂਕਿ ਇਸ ਦੇ ਬੱਚੇ ਸ਼ੋਆਂ 'ਚ ਪਹਿਲਾਂ ਜਿੱਤ ਵੀ ਰਿਹਾ ਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਵੀ ਆਉਣਾ ਹਨਾ।
ਹਾਂਜੀ ਹਾਂਜੀ। ਵੀਰੇ ਐਤਕੀ ਸ਼ੋਆਂ ਦੇ ਵਿੱਚ ਬੱਚੇ ਪੈਣਗੇ ਜੀ।
ਠੀਕ ਹੈ ਵੀਰੇ।
ਮੰਨਤ ਆਪਣੀ ਬਸ਼ੇਰੀ ਤੁਸੀਂ ਸਾਰੇ ਜਾਣਦੇ ਹੀ ਆ, ਪੂਨੇ ਦੇ ਵਿੱਚ ਤਕਰੀਬਨ ਜਿੰਨੇ ਨਾਮੀ ਸ਼ੋਅ ਪੂਨੇ ਦੇ ਵਿੱਚ ਹੁੰਦੇ ਆ, ਤਕਰੀਬਨ ਸਾਰੇ 'ਚ ਵਿਨਰ ਬਣਦੀ ਰਹੀ ਆ।
ਹੂੰ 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 ਸਹੀ ਗੱਲ ਹੈ ਵੀਰੇ।
ਇਸ ਟਾਈਮ ਉਹ ਗੋਲਡਨ ਰੋਕ ਤੋਂ ਪ੍ਰੈਗਨੈਂਟ ਆ ਉਹ, ਅਤੇ ਫਸਟ ਟਾਈਮ ਪ੍ਰੈਗਨੈਂਟ ਹੋਈ ਆ।
ਜੀ ਬਾਈ।
ਅਤੇ ਐਤਕੀ ਵੀ ਜਿਹੜੇ ਬੱਚੇ ਆ, ਕਸ਼ਮੀਰ ਭਾਜੀ ਨਵੇਂ ਸ਼ਹਿਰ ਤੋਂ ਆ, ਉਹਨਾਂ ਕੋਲ ਬਹੁਤ ਚੰਗਾ ਬਛੇਰਾ, 16 ਕੁ ਮਹੀਨਿਆਂ ਦਾ, 62 ਇੰਚ ਹਾਈਟ ਹੋ ਗਈ, ਮਾਂ ਉਹਦੀ ਦਰੋਣੇ ਦੀ ਆ, ਅਤੇ ਉਹ ਵੀ ਐਤਕੀ ਸ਼ੋਅ 'ਚ ਪਾਉਣਗੇ।
ਹਾਂਜੀ। ਹੂੰ ਹੂੰ ਠੀਕ ਹੈ ਬਾਈ। ਜੀ ਬਾਈ।
ਅਤੇ ਅੰਮ੍ਰਿਤਸਰ ਤੋਂ ਵੀ ਪੈਣਗੇ, ਗੀਤਕਾਰ ਕੁੰਡਾ ਸਿੰਘ ਜੀ ਆ, ਉਹ ਵੀ ਬਛੇਰਾ ਸੋਹਣਾ ਤਿਆਰ ਕਰੀ ਜਾਂਦੇ ਆ, ਉਹ ਵੀ ਐਤਕੀ ਪਾਉਣਗੇ ਸ਼ੋਅ ਦੇ ਵਿੱਚ ਜੀ।
ਹਾਂਜੀ। ਠੀਕ ਹੈ ਵੀਰੇ। ਠੀਕ ਹੈ ਬਾਈ।
ਅਤੇ ਬਾਕੀ ਇੱਕ ਬਛੇਰੀ ਆਪਣੇ ਘਰ ਪਹਿਲੀ ਵਾਰ ਆ ਗਈ ਜੀ, ਕਿਉਂਕਿ ਬਾਹਰ ਬੱਚੇ ਬਥੇਰੇ ਆਏ ਸੀਗੇ, ਆਪਣੇ ਘਰ ਪਹਿਲੀ ਬੱਚੀ ਆ ਗਈ।
ਹੂੰ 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 ਬਾਈ ਬਸ਼ੇਰੀ ਆਈ ਆ, ਦੇਖਿਆ ਮਤਲਬ ਘੋੜੀ ਨਾਰਮਲ ਹਾਈਟ ਦੀ ਆ ਹਨਾ?
ਅਤੇ ਵੀਰੇ ਘੋੜੀ ਬਿਲਕੁਲ 59 ਇੰਚ ਦੀ ਹਾਈਟ ਦੀ ਆ ਘੋੜੀ, ਅਲੀ ਗਿੱਲਗੜ੍ਹ ਵਾਲੇ ਦੀ ਜੀ, ਇੱਕ ਰੰਗੀ ਕਾਲੀ ਘੋੜੀ ਆ ਜੀ।
ਹਾਂ। ਹੂੰ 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 ਬਿਲਕੁਲ। ਤੇ ਬੱਚੀ ਬਹੁਤ ਸੋਹਣੀ, ਕੱਟ ਪੁਆਇੰਟ, ਕੰਨ ਕੁੰਨ ਬਹੁਤ ਚੰਗਾ ਆਇਆ ਬਾਈ ਬੱਚੀ ਦਾ।
ਹਾਂਜੀ ਵੀਰੇ, ਬਹੁਤ ਬਹੁਤ ਜ਼ਿਆਦਾ ਚੰਗੀ ਬੱਚੀ ਆ। ਇਹ ਕੱਲ੍ਹ 26 ਤਰੀਕ ਨੂੰ ਹੋਣੀ ਆ ਪੂਰੀ ਉਹ ਜੀ, ਮਹੀਨੇ ਇੱਕ ਦੀ।
ਮਹੀਨੇ ਦੀ।
ਹਾਂਜੀ, ਤਿੰਨ ਪੈਰ ਚਿੱਟੇ, ਮੱਥੇ ਫੁੱਲ ਆਈ ਆ।
ਠੀਕ ਹੈ ਵੀਰੇ। ਮੱਥੇ ਫੁੱਲ ਆਇਆ ਜੀ।
ਅਤੇ ਇੱਕ ਆਪਣੇ ਹੋਰ ਚਟਾਲੇ ਪਿੰਡ ਮੇਰਾ ਮਿੱਤਰ ਹੀ ਆ, ਉਹ ਤੋਂ ਦੇਵਦਰ ਵਾਲਿਆਂ ਦੀ ਘੋੜੀ ਆ, ਉੱਥੇ ਬਛੇਰਾ ਬਹੁਤ ਚੰਗਾ ਆਇਆ ਜੀ, ਅਤੇ ਤਿੰਨ ਪੈਰ ਚਿੱਟੇ, ਮੱਥੇ ਫੁੱਲ ਦਾ, ਮੱਥੇ ਪੱਟੇ ਦਾ।
ਜੀ। ਠੀਕ ਹੈ ਬਾਈ। ਠੀਕ ਹੈ ਬਾਈ। ਜੀ।
ਅਤੇ ਉਹ ਬਛੇਰਾ ਵੀ ਆਪਣੇ ਘਰ ਵਾਲੀ ਗੱਲ ਹੀ ਆ, ਵੀਰ ਬਾਹਰ ਆ, ਅਤੇ ਉਹ ਫਿਰ ਥੋੜ੍ਹਾ ਜਿਹਾ ਕੇਅਰ ਕਰ ਮਗਰ ਬੰਦੇ ਘੱਟ ਕਰਦੇ, ਤਾਂ ਉਹ ਮੈਂ ਹੀ ਲੈ ਆਉਣਾ ਥੋੜ੍ਹਾ, ਮੈਂ 4 ਕੁ ਮਹੀਨੇ ਦੁੱਧ ਪੀ ਲਿਆ ਅਤੇ ਉਹ ਇੱਥੇ ਲੈ ਆਉਣਾ।
ਹੂੰ ਹੂੰ ਠੀਕ ਹੈ ਬਾਈ। ਜੀ।
ਇੱਕ ਸਾਡੇ ਲਾਗੇ ਏਰੀਏ 'ਚ ਤਿੰਨ ਕੁ ਰਿਜ਼ਲਟ ਆ ਗਏ ਆਪਣੇ, ਕਹਿ ਸਕਦੇ ਸਾਡੇ ਏਰੀਏ 'ਚ ਜਦੋਂ ਦਾ ਘੋੜਾ ਆਇਆ ਸੀ ਅੰਦਰ ਰਿਜ਼ਲਟ ਨਹੀਂ ਸੀ।
ਅੱਛਾ ਜੀ। ਹੂੰ ਹੂੰ ਹੂੰ
ਬਾਕੀ ਤਕਰੀਬਨ 8-9 ਘੋੜੀਆਂ ਹੋਰ ਮੇਟ ਹੋਈਆਂ ਪਈਆਂ ਆਪਣੇ ਏਰੀਏ 'ਚ, ਆਉਣ ਵਾਲੇ ਮਹੀਨੇ 2 ਮਹੀਨੇ 'ਚ ਰਿਜ਼ਲਟ ਸੂਰਯਵੰਸ਼ ਦੇ ਵੀ ਵਧੀਆ ਆ ਜਾਣਗੇ ਆਪਣੇ ਏਰੀਏ 'ਚ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਬਾਹਰ ਤਾਂ ਤਕਰੀਬਨ ਦੇਖੇ ਸੀ ਸਾਰਿਆਂ ਨੇ।
ਤੇ ਆਪਾਂ ਜਦੋਂ ਪਹਿਲਾਂ ਵੀਡੀਓ ਕੀਤੀ ਆ, ਉਦੋਂ ਵੀ ਆਪਾਂ ਇਹ ਗੱਲ ਕਹੀ ਸੀ ਵੀ ਤਕਰੀਬਨ ਵੱਡੀ ਹਾਈਟ ਦਾ ਬੱਚਾ ਜਿਵੇਂ ਕਾਂਟੇ ਵਾਲੀ ਲਾਈਨ ਚੋਂ ਕਹਿ ਦਈਏ ਹਨਾ।
ਬਿਲਕੁਲ ਜੀ, ਬਿਲਕੁਲ ਵੀਰੇ।
ਤੇ ਆਪਾਂ ਕੱਦ ਦੀ ਗੱਲ ਕਰੀਏ, ਕੱਦ ਕਿੰਨਾ ਬਾਈ ਆਪਣੇ ਘੋੜੇ ਦਾ?
ਵੀਰੇ ਕੱਦ ਇਹਦਾ 67 ਆ ਜੀ ਔਨ ਸਕੇਲ ਜਿਹੜਾ, ਅਤੇ ਮਾਰਕਿੰਗ ਇਹਦੀ ਸਭ ਤੋਂ ਵੱਡੀ ਖਾਸੀਅਤ ਆ ਵੀ ਦਾਦੇ ਵਾਲੀ ਮਾਰਕਿੰਗ ਆ ਪੂਰੀ, ਤੋਰ ਚਾਲ ਐਨ, ਅਤੇ ਤਕਰੀਬਨ ਪਰਮਾਤਮਾ ਦੀ ਕਿਰਪਾ ਇੰਨੀ ਆ ਤੇ ਬੱਚੇ ਵੀ ਪੂਰੇ ਕਾਲੇ ਕਾਂਟੇ ਦੇ ਮਾਰਦਾ ਜੀ।
ਜੀ ਬਾਈ। ਹੂੰ
ਕਈ ਵਾਰ ਸ਼ੁਗਲ ਮੇਲਾ ਚੱਲਦਾ ਰਹਿੰਦਾ ਹੁੰਦਾ ਵੀ ਕਈ ਦਾ ਵੀ ਆ ਫਲਾਣੇ ਦਾ ਬੱਚਾ, ਫਲਾਣੇ ਦਾ, ਫਿਰ ਬਾਅਦ ਚ ਦੱਸੀਦਾ ਵੀ ਆਪਣੇ ਸੂਰਯਵੰਸ਼ ਦਾ।
ਹੂੰ
ਮੈਨੂੰ ਥੋੜ੍ਹਾ ਯਾਰ ਦੋਸਤ ਜਿਹੜੇ ਪਿਆਰ ਹੈਗੇ ਟੀਚਰਾਂ ਕਰਨ ਦੀ ਆਦਤ ਰਹਿੰਦੀ ਰਹਿੰਦੀ ਹੈ।
ਹੂੰ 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 ਨਹੀਂ ਬਲ ਹਾਂ ਹਾਂ
ਤੁਹਾਡੇ ਨਾਲ ਵੀ ਲੱਗਾ ਸੀ ਕਰਨ ਅੱਜ ਮੈਂ, ਫਿਰ ਮੈਂ ਚੁੱਪ ਹੀ ਰਿਹਾ, ਗੱਡੀ ਤੁਰਿਆ ਹੁੰਦਾ।
ਨਹੀਂ, ਇੱਕ ਗੱਲ ਹੋਰ ਵੀ ਹੈ ਵੀਰੇ, ਘੋੜਾ ਆਪਦੇ ਖਾਨਦਾਨ ਤੇ ਹੀ ਸੂੰਦਾ ਹੁੰਦਾ, ਠੀਕ ਹੈ ਨਾ?
ਤੇ ਬਿਲਕੁਲ ਵੀਰ, ਬਿਲਕੁਲ ਬਿਲਕੁਲ
ਇਹਦਾ ਪਿਓ ਵੀ ਚੰਗਾ, ਇਹਦਾ ਦਾਦਾ ਵੀ, ਇਹਦਾ ਪੜਦਾਦਾ ਵੀ, ਇਹਦਾ ਲੱਕੜ ਦਾਦਾ ਵੀ, ਜੇ ਗੱਲ ਕਰੀਏ ਹਨਾ, ਤੂਫਾਨ, ਅਲੀਸ਼ਾਨ, ਕਾਂਟਾ।
ਬਿਲਕੁਲ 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 ਜੀ,
ਕਾਂਟਾ ਅਲੀਸ਼ਾਨ ਦੇ ਸਾਰੇ ਬੱਚਿਆਂ ਚੋਂ ਮਤਲਬ ਟੌਪ ਬੱਚਾ ਕਹਿ ਸਕਦੇ ਹਾਂ ਆਪਾਂ ਵੀਰੇ, ਹਨਾ?
ਬਿਲਕੁਲ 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 ਬਿਲਕੁਲ
ਵੀ ਪੂਰਾ ਸ਼ੌਕੀਨ ਤੇ ਮਾਰਕਿੰਗ ਵੀ ਪੂਰੀ ਦਿੰਦਾ ਤੇ ਪੂਰੀ ਡਿਮਾਂਡ ਰਹੀ ਹੈ ਉਹਦੇ ਬੱਚਿਆਂ ਦੀ ਹਮੇਸ਼ਾ, ਤੇ ਆਪਦੇ ਦਾਦੇ ਤੇ ਮਤਲਬ ਜ਼ਿਆਦਾ ਛਾਪ ਛੱਡਦਾ ਜਾ ਰਿਹਾ ਆਪਦੇ ਬੱਚਿਆਂ ਦੀ।
ਬਿਲਕੁਲ। DNA ਕਰਾਉਣ ਦਾ ਮਕਸਦ ਵੀ ਇਹ ਸੀ ਵੀਰੇ, ਕਿਉਂਕਿ ਮੈਂ ਆਪਣੇ ਏਰੀਏ 'ਚ 3 ਕੁ ਸਾਲ ਤੋਂ ਨਵੇਂ ਘੋੜੇ ਰੱਖੇ ਆ, ਵੀ ਸਾਰਿਆਂ ਨੂੰ ਲੱਗਦਾ ਸੀ, ਕਿਉਂਕਿ ਦੇਖੋ ਤੁਹਾਨੂੰ ਪਤਾ ਕਿੱਦਾਂ ਸਾਨ ਆਉਂਦੇ ਆ, ਠੀਕ ਆ, ਹਰੇਕ ਨੂੰ ਲੱਗਦਾ ਸੀ ਖਰੇ ਗੱਲੀ ਬਾਤੀ ਲੈ ਆਇਆ, ਕਿਉਂਕਿ ਮੈਨੂੰ ਸੀ ਜਿਹਦੇ ਜੇਬ 'ਚੋਂ ਗਏ ਉਹਨੂੰ ਪਤਾ ਸੀ ਕਿੱਦਾਂ ਆਇਆ।
ਠੀਕ ਹੈ ਵੀਰੇ। ਹੂੰ ਪਤਾ, ਹਾਂ ਹਾਂ।
ਤੇ ਮੈਨੂੰ ਸੀ ਵੀ 4 ਪੀੜ੍ਹੀਆਂ ਤੱਕ ਪਤਾ ਸਾਰਿਆਂ ਦਾ, ਵੀ ਕਿਉਂ ਨਾ DNA ਕਰਾਇਆ ਜਾਵੇ, ਜਦ ਆਪਾਂ ਸੱਚੇ ਆਪਾਂ ਨੂੰ ਕਿਸੇ ਚੀਜ਼ ਦਾ ਸ਼ੰਕਾ ਨਹੀਂ ਹੈਗਾ।
ਹੂੰ ਬਿਲਕੁਲ ਬਾਈ। ਹੂੰ ਸਹੀ ਗੱਲ ਹੈ।
DNA ਕਰਾਉਣ ਦੇ ਨਾਲ 5 ਪੀੜ੍ਹੀਆਂ ਤੱਕ ਸਟੰਪ ਲੱਗ ਗਈ ਇਹਦੀ ਜੀ, ਤੇ ਅਗਾਂਹ 6ਵੀਂ ਪੀੜ੍ਹੀ ਜੇ ਹੁਣ ਕੋਈ ਘੋੜੀ ਕ੍ਰੋਸ ਕਰਾਉਣ ਵੀ ਆਉਂਦਾ, ਸਾਨੂੰ ਵੀ ਏਡੀ ਟੈਨਸ਼ਨ ਨਹੀਂ ਹੁੰਦੀ ਜੀ, ਕਹਿੰਦਾ ਭਾਈ ਕੋਈ ਗੱਲ ਨਹੀਂ DNA ਕਰਾ ਲਈ, ਸਾਡਾ ਤਾਂ ਪਾਸ ਆ ਭਾਈ, ਠੀਕ ਹੈ ਨਾ।
ਹਾਂ, DNA ਕਰਾ ਲੈ, ਸਾਡਾ ਪਾਸ ਆ। ਨਹੀਂ, ਇਹ ਸਭ ਤੋਂ ਚੰਗੀ ਗੱਲ ਆ ਵੀਰੇ। ਮੈਂ ਪਹਿਲਾਂ ਵੀ ਕਈ ਵੀਡੀਓ 'ਚ ਕਹਿਣਾ ਵੀ ਜਦੋਂ ਕਿਤੇ ਕੋਈ ਬੰਦਾ ਠੱਗੀ ਦਾ ਸ਼ਿਕਾਰ ਹੁੰਦਾ ਨਾ, ਉਹ ਜ਼ਿਆਦਾਤਰ ਨਾਮ ਦੱਸ ਕੇ ਹੁੰਦਾ, ਇਹ ਫਲਾਣੇ ਦਾ ਬੱਚਾ, ਇਹ ਫਲਾਣੇ ਦਾ ਬੱਚਾ।
ਬਿਲਕੁਲ ਜੀ।
ਜਦੋਂ DNA approved ਆ, 12-13 ਹਜ਼ਾਰ ਰੁਪਏ ਦੀ ਵੀਰੇ ਗੱਲ ਆ, ਕੋਈ ਬਾਹਲੀ ਵੱਡੀ ਗੱਲ ਨਹੀਂ ਜਦੋਂ ਆਪਾਂ DNA ਕਰਾਉਣਾ ਹੋਵੇ ਬੱਚੇ ਦਾ।
ਨਹੀਂ ਵੀਰੇ ਕੋਈ ਗੱਲ ਨਹੀਂ, ਬਸ ਸਬਰ ਰੱਖਣਾ ਪੈਂਦਾ, 6-7 ਮਹੀਨੇ ਲੱਗ ਜਾਂਦੇ ਆ ਪਾਸਪੋਰਟ ਘਰ ਆਉਣ 'ਚ, ਕਿਉਂਕਿ ਇੱਥੋਂ ਇਹ ਆਪਣੇ ਰਾਜਸਥਾਨ ਵਾਲੇ ਆ ਕੇ ਜੋਧਪੁਰ ਸੁਸਾਇਟੀ ਵਾਲੇ ਲੈ ਕੇ ਜਾਂਦੇ ਆ।
ਹੂੰ
ਪਹਿਲਾਂ 10-12 ਦਿਨ ਇਹੀ ਲਾ ਦਿੰਦੇ ਉਹ ਲੈਣ ਆਉਣ 'ਚ, ਫਿਰ ਜਦੋਂ ਸੈਂਪਲ ਜਾਂਦਾ ਫਿਰ ਬੰਬੇ ਤੱਕ ਜਾਂਦਾ, ਜਦੋਂ ਜੋ ਪਤਾ ਲੱਗਿਆ, ਅਤੇ ਉਸ ਤੋਂ ਬਾਅਦ ਫਿਰ ਰਿਪੋਰਟ ਪਹਿਲਾਂ ਆ ਜਾਂਦੀ ਹੈ, ਪਾਸਪੋਰਟ 2 ਮਹੀਨੇ ਬਾਅਦ 'ਚ ਆ ਜਾਂਦਾ, ਸਟੈਂਪ ਲੱਗ ਕੇ ਘਰ।
ਹੂੰ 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 ਸਹੀ ਗੱਲ ਹੈ ਵੀਰੇ। ਹੂੰ ਤੇ ਹੁਣ ਸੂਰਯਵੰਸ਼ ਤੁਸੀਂ ਸਾਂਭ ਵੀ ਬਹੁਤ ਚੰਗਾ ਲਿਆ ਬਾਈ ਪਹਿਲਾਂ ਨਾਲੋਂ, ਤੇ ਪੂਰਾ ਫਿੱਟ ਕਰ ਲਿਆ ਤੁਸੀਂ ਨੇ, ਤੇ ਮਾਰਕਿੰਗ ਪੱਖੋਂ ਮਤਲਬ ਐਟੀਟਿਊਡ ਵੀ ਬਹੁਤ ਆ ਤੇ ਸ਼ੋਅ ਆਪਦੇ ਆਪ ਨੂੰ ਬਹੁਤ ਜ਼ਿਆਦਾ ਕਰਦਾ।
ਨਹੀਂ ਕੋਈ, ਹਾਂਜੀ, ਪਹਿਲਾਂ ਨਾਲੋਂ ਇੰਪਰੂਵਮੈਂਟ ਕਾਫੀ ਆ ਜੀ, ਬਿਲਕੁਲ, ਪਰਮਾਤਮਾ ਦੀ ਕਿਰਪਾ ਜੀ। ਬਿਲਕੁਲ ਬਿਲਕੁਲ ਬਿਲਕੁਲ।
ਉਸ ਹਿਸਾਬ ਦੀ ਮੈਂ ਬੱਚੀ ਦੇਖੀ ਜਦ ਆਪਦੀ ਮਾਂ ਪਿੱਛੇ ਜਾ ਰਹੀ ਸੀ, ਐ ਪਿੱਛੇ ਨੂੰ ਗਰਦਨ ਕਰਕੇ ਤੇ ਪੂਰੇ।
ਫਿਰ ਬੱਚੇ ਤਾਂ ਪੂਰੀ ਆਪਣੀ ਕਾਪੀ ਦੇਣ ਡਿਆ ਜੀ, ਬੱਚਿਆਂ ਤਾਂ ਐਨ ਕੀ ਦਿਲ ਖੁਸ਼ ਕਰਤਾ ਜੀ, ਜੇ ਸਾਂਭਿਆ ਸੀ ਘੋੜਾ ਤੇ ਉਹਨੇ ਮੁੱਲ ਮੋੜਿਆ ਆਪਣਾ ਜੀ।
ਹੂੰ ਹੂੰ ਤੇ ਹੁਣ ਕਿੰਨੀ ਫੀਸ ਤੇ ਛੱਡੀ ਜਾਂਦੇ ਵੀਰੇ ਆਪਣੇ ਕੋਲੇ?
ਵੀਰੇ ਫੀਸ ਹਜੇ ਫਿਲਹਾਲ 31,000 ਹੀ ਆ ਜੀ, ਫੀਸ ਹਜੇ ਨਹੀਂ, ਫੀਸ ਸਾਲ ਤੱਕ ਵਧਾਵਾਂਗੇ ਅਤੇ ਹਜੇ ਨਹੀਂ ਵਧਾਵਾਂਗੇ।
31,000। ਹੂੰ ਹੂੰ
ਮੈਨੂੰ ਜਿੰਨਾ ਚਿਰ ਬੱਚੇ 2-4 ਸ਼ੋਆਂ 'ਚ ਹੋਰ ਵਿਨਰ ਨਹੀਂ ਬਣਦੇ, ਉਸ ਤੋਂ ਬਾਅਦ ਜ਼ਿਆਦਾ ਨਹੀਂ ਫੀਸ ਚੱਕਾਂਗੇ ਵੀਰੇ ਫੀਸ।
ਹਾਂ ਹਾਂ। ਨਹੀਂ ਚਲੋ ਚੰਗੀ ਗੱਲ ਆ, ਚਲੋ ਵੀ ਹਰ ਇੱਕ ਦੀ ਪਹੁੰਚ 'ਚ ਰਹੇ ਘੋੜਾ, ਹਨਾ ਵੀਰੇ?
ਹਾਂ ਬਿਲਕੁਲ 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 ਜੀ, ਬਿਲਕੁਲ
ਇਹ ਸਹੀ ਗੱਲ ਆ, ਕਿਉਂਕਿ ਪ੍ਰੂਵ ਤਾਂ ਘੋੜੇ ਨੇ ਆਪਣੇ ਆਪ ਨੂੰ ਕਰਤਾ, ਬਾਕੀ ਹੁੰਦੀ ਆ ਮੇਨ ਵੀਰੇ ਖਾਨਦਾਨੀ ਬਲੱਡ ਦੀ ਗੱਲ ਹੁੰਦੀ ਹੈ ਸਾਰੀ।
ਬਿਲਕੁਲ ਜੀ,
ਬਲੱਡ ਬਹੁਤ ਚੰਗਾ ਮਾਰਵਾੜੀ ਦਾ, ਮਤਲਬ ਟੌਪ ਬਲੱਡ ਆਪਾਂ ਇਹਦੇ ਵਿੱਚ ਕਹਿ ਸਕਦੇ ਹਾਂ ਘੋੜੇ ਦੇ ਵਿੱਚ ਬਾਈ।
ਬਿਲਕੁਲ ਬਿਲਕੁਲ ਵੀਰੇ। ਜਿੱਦਾਂ ਨਵਾਂ ਸੀ, ਪਰਮਾਤਮਾ ਦੀ ਇੰਨੀ ਕਿਰਪਾ ਰਹੀ ਆ, ਜਿੱਦਾਂ ਅਮਰਜੀਤ ਭਰਾ 15-16 ਸਾਲ ਤੋਂ ਆ, ਅਤੇ ਜਿੰਨਾ 15-16 ਸਾਲਾਂ ਦਾ ਤਜਰਬਾ ਮੇਰੇ ਹਿਸਾਬ ਨਾਲ ਵੀ ਮੈਂ 2 ਕੁ ਸਾਲਾਂ 'ਚ ਸਾਰਾ ਲੈ ਲਿਆ, ਠੀਕ ਹੈ।
ਹੂੰ ਜੀ ਬਾਈ। ਇਹੀ ਫਰਕ ਹੁੰਦਾ ਬਈ ਚੰਗੇ ਬੰਦਿਆਂ ਨਾਲ ਰਿਲੇਸ਼ਨ ਬਣਾਏ ਦਾ ਵੀਰੇ।
ਅਤੇ ਬਾਬੇ ਬਿਲਕੁਲ ਬਿਲਕੁਲ, ਜਿੰਨੇ ਭਰਾ ਜੁੜੇ ਜੁਣੇ ਗਿਣਤੀ ਦੇ ਜੁੜੇ ਸਾਰੇ ਚੰਗੇ ਜੀ, ਅਤੇ ਪਰਮਾਤਮਾ ਨੇ ਜੇ ਨਵਾਂ ਸੀਗਾ ਅਤੇ ਕੋਈ ਧੋਖਾ ਨਹੀਂ ਖਾਣ ਦਿੱਤਾ, ਚੰਗੇ ਜਾਨਵਰ ਹੀ ਮਿਲ ਗਏ, ਠੀਕ ਹੈ ਨਾ।
ਹੂੰ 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 ਚੰਗੇ ਜੁੜੇ। ਹੂੰ ਬਿਲਕੁਲ, ਬਹੁਤ ਚੰਗੀ ਗੱਲ ਆ ਬਾਈ।
ਅਤੇ ਮੈਂ ਕਹਿ ਸਕਦਾ ਵੀ ਜੇ ਮੈਂ ਨਵਾਂ ਆਇਆ ਸੀ ਤਾਂ ਮੈਂ ਠੱਗੀ ਦਾ ਸ਼ਿਕਾਰ ਨਹੀਂ ਹੋਇਆ, ਠੀਕ ਹੈ ਜੀ, ਅਤੇ ਵੀ ਚੰਗਾ ਰਹਿ ਗਿਆ ਜੀ।
<laughs> ਨਾ ਠੀਕ ਆ ਬਾਈ। ਜੇ ਕੁਆਲਿਟੀ ਤੁਸੀਂ ਮਾੜੀ ਮੋਟੀ ਮਹਿੰਗੀ ਲੈ ਲਓਗੇ ਨਾ, ਉਹਨੂੰ ਮਹਿੰਗਾ ਨਾ ਮੰਨੋ ਬਾਈ, ਕੁਆਲਿਟੀ ਆਪਦਾ ਪੈਸਾ ਪੂਰਾ ਕਰੇ ਲੈਂਦੀ ਹੈ, ਜਿਵੇਂ ਮਰਜ਼ੀ ਕਰ ਲੇ ਬਾਈ।
ਵੀਰ ਮੇਰੀ ਆਦਤ ਤਾਂ ਮੈਂ ਆਪਣੇ ਦਿਲ ਦੀ ਮੰਨਦਾ ਜੀ, ਮੈਂ ਤਾਂ ਮੇਰੀ ਅਮਰਜੀਤ ਭਾਈ ਦੀ ਸਲਾਹ ਹੁੰਦੀ, ਸਾਡੇ ਤਾਂ ਇਸ਼ਾਰਾ ਚੱਲਦੇ ਆ, ਵੀ ਵੀਰ ਨੂੰ ਮੇਰੀ ਯਾਤਰਾ ਪਤਾ, ਮੈਨੂੰ ਇਹਦੀ ਯਾਤਰਾ ਪਤਾ।
ਜੀ।
ਅਸੀਂ ਚੀਜ਼ ਚੰਗੀ ਹੋ ਜਾਏ ਸਾਨੂੰ, ਸਾਡੇ ਮਨ ਨੂੰ ਲੱਗੇ, ਅਸੀਂ ਆਵਾਗੌਣ ਵੀ ਨਹੀਂ ਲਾਉਂਦੇ ਤੇ ਘੱਟ ਵੀ ਨਹੀਂ ਲਾਉਂਦੇ, ਅਗਲੇ ਦਾ ਹੱਕ ਨਹੀਂ ਰੱਖਦੇ, ਆਪਣੇ ਘਰ ਲਿਆਉਣ ਜੋਗੀ ਚੀਜ਼ ਲੈ ਆਉਂਦੇ ਭਾਜੀ।
ਹੂੰ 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 ਆਪਦੀ ਸਮਝ ਮੁਤਾਬਕ ਲਾਉਂਦੇ ਹੋ ਬਾਈ?
ਬਿਲਕੁਲ ਬਿਲਕੁਲ, ਜੋ ਚੰਗਾ ਦੋਨਾਂ ਨੂੰ ਲੱਗਾ ਉਹੀ ਕਰਨਾ, ਤੀਜੇ ਦੀ ਸਲਾਹ ਨਹੀਂ ਲਈਦੀ ਅਸੀਂ।
ਹੂੰ
ਘਰ ਵੀ ਉਦੋਂ ਪਤਾ ਲੱਗਦਾ ਜਦੋਂ ਚੀਜ਼ ਘਰ ਪਹੁੰਚ ਜਾਂਦੀ ਆ, ਤੇ ਘਰ ਦੇ ਵੀ ਪਰਮਾਤਮਾ ਦੀ ਕਿਰਪਾ ਨਾਲ ਇੰਨਾ ਸਾਥ ਆ, ਕਦੀ ਕਿਸੇ ਨੇ ਮੱਥੇ ਵੱਟ ਨਹੀਂ ਪਾਇਆ ਜੀ।
ਹੂੰ ਠੀਕ ਹੈ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ
ਬਈ ਬਰਕਤ ਫੇਰ ਆਉਂਦੀ ਹੈ ਘਰ 'ਚ ਜਦੋਂ ਘਰ ਦਾ ਥਪਾਕ ਹੋਵੇ, ਇਕਜੁੱਟ ਹੋਣ ਸਾਰੇ। ਜੇ ਤੁਸੀਂ ਘਰੇ ਘੋੜੀ ਲਿਆ ਕੇ ਬੰਨ੍ਹ ਦੋ, ਮੂੰਹ ਕਿਸੇ ਦਾ ਕਿਸੇ ਪਾਸੇ ਹੋਵੇ, ਫਿਰ ਬਰਕਤ ਵੀ ਨਹੀਂ ਆਉਂਦੀ ਵੀਰੇ।
ਬਿਲਕੁਲ ਜੀ, ਬਿਲਕੁਲ। ਹਾਂਜੀ, ਮੈਂ ਤਾਂ ਸਗੋਂ ਤਾਂ ਰੱਖੇ ਜ਼ਰੂਰ ਆ ਘਰ ਵੀ ਮੇਰਾ ਸਗੋਂ ਲੋਕਲ ਸਾਡੇ ਸੱਜਣ ਬੇਲੀ ਕਮੈਂਟ ਕਰਨਗੇ, ਉਹਨਾਂ ਨੂੰ ਪਤਾ ਮੇਰਾ ਫੇਰਾ ਥੋੜ੍ਹਾ ਬਾਹਰ ਜ਼ਿਆਦਾ ਰਹਿੰਦਾ, ਥੋੜ੍ਹਾ ਸੈਂਟਰਾਂ ਦਾ ਕੰਮ ਆ, 3-4 ਸੈਂਟਰ ਮੇਰੇ ਕੋਲ, ਅਤੇ ਵੀ ਘਰ ਬੰਦੇ ਵੀ ਤਕਰੀਬਨ ਜੇ ਮੈਨੂੰ ਤਾਂ ਇਹ ਮੇਰਾ ਮੰਨਣਾ ਆ, ਜੇ ਅਸੀਂ ਆਪ ਸਹੀ ਆ ਸਾਰੇ ਸਾਨੂੰ ਸਹੀ ਮਿਲਦੇ ਆ।
ਹੂੰ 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 ਹੂੰ
ਜੇ ਘਰ ਕੰਮ ਕਰਨ ਵਾਲੇ ਮੇਰੇ ਭਰਾ ਆ, ਉਹ ਵੀ ਵਧੀਆ ਸਾਂਭਦੇ ਆ, ਅਤੇ ਮੈਂ ਨਾ ਵੀ ਹੋਵਾਂ ਮਾਤਾ ਬਾਪੂ ਦੀ ਮੈਨੂੰ ਕੋਈ ਟੈਨਸ਼ਨ ਨਹੀਂ ਹੁੰਦੀ।
ਹੂੰ ਹੂੰ
ਹੁਣ ਇੱਕ ਦੋ ਜਾਨਵਰ ਸੂਣ ਵਾਲੇ ਆ ਅਤੇ ਥੋੜ੍ਹੇ ਵਾਈਫਾਈ ਖਰਾਬ ਆ, ਕੈਮਰੇ ਔਨਲਾਈਨ ਨਹੀਂ ਚੱਲਦੇ, ਅਤੇ ਘਰ ਦੇ ਪੂਰੀ ਕੇਅਰ ਕਰਦੇ ਆ, ਵੀ ਮੈਨੂੰ ਕੋਈ ਫਿਕਰ ਨਹੀਂ ਹੁੰਦੀ ਹੈਗੀ, ਸਾਰੇ ਦੇਖਦੇ ਆ ਜੀ, ਕੋਈ ਟੈਨਸ਼ਨ ਨਹੀਂ ਹੁੰਦੀ।
ਜੀ। ਹੂੰ ਹੂੰ ਚੰਗੀ ਗੱਲ ਹੈ ਵੀਰੇ। ਠੀਕ ਹੈ ਵੀਰੇ। ਤੇ ਆਪਾਂ ਜੇ ਦੂਜੇ ਦੀ ਗੱਲ ਕਰੀਏ ਆਪਣੇ ਫਤਿਹ ਦੀ ਬਾਈ, ਤੇ ਉਹਦਾ ਹੁਣ ਤੱਕ ਰਿਕਾਰਡ ਕਾਇਮ ਆ, ਆਪਾਂ ਪਿਛਲੀ ਵੀਡੀਓ 'ਚ ਵੀ ਗੱਲ ਕਰੀ ਸੀ।
ਹਾਂਜੀ ਹਾਂਜੀ ਵੀਰੇ, ਪਰਮਾਤਮਾ ਦੀ ਕਿਰਪਾ ਆ ਜੀ, ਅੱਜ ਦੇ ਦਿਨ ਤੱਕ ਪੂਰਾ ਰਿਕਾਰਡ ਕਾਇਮ ਆ, ਅੱਜ ਦੇ ਦਿਨ ਤੱਕ ਵੀ ਚੰਬਾ ਬੱਚਾ ਨਹੀਂ ਆਇਆ।
ਹੂੰ ਹੂੰ ਅੱਛਾ ਜੀ। ਅੱਛਾ ਵੀਰੇ।
ਪਰ ਵੀਰੇ, ਪਰ ਹੁਣ ਦਰਸ਼ਕਾਂ ਨੂੰ, ਘੋੜੇ ਵਾਲੇ ਵੀਰਾਂ ਨੂੰ ਬੇਨਤੀ ਆ, ਥੋੜ੍ਹਾ ਧੱਕਾ ਕਰਨ ਲੱਗ ਪਿਆ ਯਾਰ ਮੈਂ।
ਭਾਜੀ ਧੱਕਾ ਕਰੀ ਜਾਂਦੇ ਜਿਵੇਂ ਵੀਡੀਓ ਮਸ਼ਹੂਰ ਹੋਈ ਸੀ।
ਹਾਂ, ਧੱਕਾ ਧੱਕਾ ਕਰਨ ਲੱਗ ਪਏ।
ਹਾਂ
ਜਿੱਦਾਂ ਪਿੱਛੇ ਦੋ ਕੁ ਵੀਡੀਓ ਤੇ ਮੇਰੇ ਤੋਂ ਨਾਮ ਰੱਖ ਹੋ ਗਿਆ, ਸੱਚਾ ਸੀ ਤਾਂ ਰੱਖਿਆ ਵੀਰੇ। ਅੱਜ ਦਾ ਦਿਨ ਬੈਠਾ ਵੀ ਤੁਹਾਡੇ ਮੂਹਰੇ, ਅੱਜ ਵੀ ਉਸੇ ਕੈਮਰੇ 'ਤੇ ਬੈਠਾ, ਤਕਰੀਬਨ ਮੈਂ ਕਹਿ ਸਕਦਾ ਮੇਰੀ 7ਵੀਂ 8ਵੀਂ ਵੀਡੀਓ ਹੋ ਗਈ ਆ।
ਹਾਂ ਹਾਂ ਜੀ।
ਦੋ ਤਿੰਨ ਵੀਡੀਓ ਤੋਂ ਨਾਮ ਰੱਖਿਆ ਤਾਂ ਮੈਨੂੰ ਅਮਰਜੀਤ ਵੀਰ ਮੈਨੂੰ ਕਹਿਣ ਵੀ ਲੱਗ ਪਿਆ, ਕਹਿੰਦਾ ਤੰਦਰ ਨਾ ਨਾਮ ਰੱਖਿਆ ਕਰ।
ਹੂੰ ਹੂੰ ਹੂੰ
ਤੇ ਮੈਂ ਵੀਰੇ ਸੱਚੀਆਂ ਤਾਂ ਰੱਖਦੇ, ਕੋਈ ਚੱਕਰ ਨਹੀਂ, ਪਰ ਐਤਕੀ ਧੱਕਾ ਬਹੁਤ ਲੋਕ ਕਰਕੇ ਪਿਓਰ ਮਾਰਵਾੜੀ ਘੋੜੀਆਂ ਮਿਲਾ ਕੇ ਗਏ, ਵੀ ਉਹ ਕਹਿੰਦੇ ਤੇਰੀ ਐਤਕੀ ਚੰਬਾ ਲਿਆ ਕੇ ਛੱਡਣਾ।
ਵੀ ਤੇਰਾ ਲੱਖ ਰੁਪਇਆ ਚੱਕਣਾ ਸੀ ਨੇ।
ਹਾਂ, ਨਹੀਂ ਲੱਖ ਤਾਂ ਵੀਰੇ ਮੈਂ ਅੱਜ ਦੇ ਦਿਨ ਤੱਕ ਕਹਿਣਾ, ਮੈਂ ਦੇਖੋ ਕੱਲ੍ਹ ਦਾ ਮੈਂ ਰੱਬ ਥੋੜ੍ਹੀ ਹਾਂ ਜੀ, ਮੇਰੇ ਉਹ ਨੀਲੀ ਛੱਤ ਵਾਲੇ ਦੀ ਕਿਰਪਾ ਹੈ, ਅੱਜ ਦੇ ਦਿਨ ਤੱਕ ਚੰਬਾ ਨਹੀਂ ਆਇਆ।
ਹਾਂ ਹਾਂ, ਇਹ ਤਾਂ ਗੱਲ ਸਹੀ ਹੈ।
ਠੀਕ ਆ, ਕੱਲ੍ਹ ਨੂੰ ਆ ਜਾਵੇ ਤਾਂ ਉਹ ਥੋੜ੍ਹੀ ਮੈਂ ਕਹੂੰਗਾ, ਮੈਂ ਤਾਂ ਅੱਜ ਦੇ ਦਿਨ ਤੱਕ ਕਹਿੰਦਾ, ਅੱਜ 25 ਤਰੀਕ ਆ, ਅੱਜ ਆਪਾਂ ਇੰਟਰਵਿਊ ਕਰਨ ਡੇ, ਜੇ ਅੱਜ ਦੇ ਦਿਨ ਤੱਕ ਇਹਦਾ ਚੰਬਾ ਬੱਚਾ ਆਇਆ, ਮੈਂ ਪਹਿਲਾਂ ਵੀ ਕਿਹਾ, ਅੱਜ ਵੀ ਕਹਿਣ ਡਿਆ ਵੀ ਅੱਜ ਦੇ ਦਿਨ ਤੱਕ ਨਹੀਂ ਆਇਆ।
ਹੂੰ ਸਹੀ। ਹੂੰ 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 ਹੂੰ
ਪਰ ਇਸ ਸੀਜ਼ਨ ਜਿਹੜੀ ਇੰਟਰਵਿਊ ਹੋਣ ਤੋਂ ਬਾਅਦ ਬਾਈ ਘੱਟੋ ਘੱਟ 7-8 ਘੋੜੀਆਂ ਐਤਕੀ ਪਿਓਰ, ਅੱਗੇ ਵੀ ਮਾਰਵਾੜੀ ਮੇਟ ਹੋਈਆਂ, ਘੱਟੋ ਘੱਟ 15-16 ਮਾਰਵਾੜੀ ਹੋਈਆਂ, ਪਰ ਉਹ ਇੱਕ ਦਿਮਾਗ 'ਚ ਨਹੀਂ ਸੀ।
ਹੂੰ ਹੂੰ
ਕੁਦਰਤੀ ਵੀਰ ਨੂੰ ਕਹਿਣਾ ਵੀ ਜਿਹੜਾ ਕੋਈ ਮਿਲਾਉਣ ਆਉਣਾ ਭਾਈ ਕਾਹਤੋਂ ਘੋੜਾ ਸੂਆ ਖਰਾਬ ਕਰਦੇ, ਉਹਨੇ ਕਹਿਣਾ ਕੋਈ ਗੱਲ ਨਹੀਂ ਜੀ, ਉਹ ਫਲਾਨੀ ਦਾ ਵੀ ਆਇਆ ਨੁਕਰਾ, ਫਲਾਨੀ ਦਾ ਵੀ ਆਇਆ, ਤੇ ਬਾਬਾ ਨਾਨਕ ਸਾਰਿਆਂ ਦੇ ਹੀ ਆਈ ਗਏ ਨੁਕਰੇ।
ਹੂੰ ਹੂੰ
ਤੇ ਐਤਕੀ ਤਾਂ ਫੇਰ ਐਤਕੀ ਤਾਂ ਤੱਕ ਕੇ ਮਿਲ ਕੇ ਗਈਆਂ ਭਾਈ, ਕੋਈ ਗੱਲ ਨਹੀਂ, ਦੇਖਦੇ ਆ ਫੇਰ ਅੱਗੇ ਨੁਕਰਾ ਆਉਂਦਾ ਕਿ ਨਹੀਂ ਆਉਂਦਾ। ਐ ਕਿ ਉਹ ਵੀ ਘੋੜੀਆਂ ਮੇਟ ਹੋਈਆਂ ਚੰਬੀਆਂ, ਜਿਨ੍ਹਾਂ ਦੇ 3-3 4-4 ਸੂਏ ਲਗਾਤਾਰ ਚੰਬੇ ਬੱਚੇ ਆਏ ਆ, ਤੇ ਉਹਨਾਂ ਦੇ ਘਰਾਂ 'ਚ ਮਾਰਵਾੜੀ ਘੋੜੇ ਆ।
ਅੱਛਾ ਬਾਈ। ਅੱਛਾ ਜੀ।
ਠੀਕ ਆ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਫੇਰ ਕੀ ਦੇਖਦੇ ਹਾਂ ਫਤਿਹ ਤੋਂ ਕੀ ਕਰਦੀ ਆ, ਤੇ ਬਾਬਾ ਨਾਨਕ ਕਰਨ ਵਾਲਾ ਜੀ।
ਠੀਕ ਹੈ ਜੀ।
ਤੇ ਚਲੋ
ਨਹੀਂ ਫਤਿਹ ਦੀ ਆਪਾਂ ਹੁਣ ਜਦ ਵੀਡੀਓਗ੍ਰਾਫੀ ਕਰ ਰਹੇ ਸੀ, ਥੋੜੀ ਹੁਣ ਗਰਮੀ ਦਾ ਮੌਸਮ ਆ ਜਿਵੇਂ ਬਈ, ਗੁਲਾਬੀਪਨ ਬਹੁਤ ਜ਼ਿਆਦਾ ਆ। ਚਲੋ
ਹਾਂਜੀ, ਥੋੜ੍ਹਾ ਜਿਹਾ ਪਿੱਛੇ ਥੋੜ੍ਹੀ ਢਿੱਲਾ ਹੋ ਗਿਆ ਸੀਗਾ, ਤੇ ਪਰ ਫਿੱਟ ਆ ਪੂਰਾ, ਗੁਲਾਬੀਪਨ ਤਾਂ ਇੰਨਾ ਜ਼ਿਆਦਾ ਵੀ ਛੱਡ ਗੱਲਾਂ ਤੋਂ ਜੀ।
ਠੀਕ ਹੈ ਵੀਰੇ। ਨਾ ਫਿੱਟ ਆ। ਹੂੰ ਨਹੀਂ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਵੀ ਥੋੜਾ ਫਿੱਕਾ ਹੋ ਗਿਆ ਪਹਿਲਾਂ ਨਾਲੋਂ, ਪਰ ਸ਼ੋਅ ਆਪਦੇ ਆਪ ਨੂੰ ਵੱਧ ਕਰਨ ਲੱਗ ਗਿਆ, ਗਰਦਨ ਗੁਰਦਨ ਬਹੁਤ ਸੋਹਣੀ ਸ਼ੋਅ ਕਰ ਰਿਹਾ ਹੁਣ ਆਪਣੇ ਆਪ ਨੂੰ, ਮਤਲਬ ਫਿੱਟ ਹੋ ਗਿਆ ਘੋੜਾ ਪਹਿਲਾਂ ਨਾਲੋਂ, ਹਨਾ।
ਹਾਂਜੀ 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 ਹਾਂਜੀ, ਸ਼ੋਅ ਤਾਂ ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਵੈਸੇ ਇਹ ਮੌਸਮ 'ਚ ਬਈ ਰੱਖਣੇ ਵੀ ਮੇਰੇ ਹਿਸਾਬ ਨਾਲ ਵੀ ਨਾਰਮਲੀ ਚਾਹੀਦੇ ਘੋੜੇ, ਜ਼ਿਆਦਾ ਹੈਵੀ ਵੀ ਨਹੀਂ ਕਰਨੇ ਚਾਹੀਦੇ।
ਹਾਂ, ਨਹੀਂ ਪਹਿਲਾਂ ਥੋੜ੍ਹਾ ਓਵਰਵੇਟ ਸੀਗਾ, ਪਿੱਛੇ ਥੋੜ੍ਹਾ ਜਿਹਾ ਬੁਖਾਰ ਜਿਹਾ 2 ਕੁ ਦਿਨ ਹੋਇਆ, ਅਤੇ ਪਰ ਤੁਹਾਨੂੰ ਪਤਾ ਜਾਨਵਰ ਇੱਕ ਦਿਨ ਵੀ ਢਿੱਲਾ ਹੋ ਜਾਏ ਟੁੱਟ ਜਾਂਦਾ ਜੀ।
ਹੂੰ ਹੂੰ ਹੂੰ
ਤੁਸੀਂ ਉਦੋਂ ਵੀਡੀਓ ਕਰਨ ਆਉਣੀ ਸੀ, ਤੁਹਾਨੂੰ ਮੈਂ ਮਨਾ ਕਰਤਾ ਸੀ, ਮੈਂ ਕਿਹਾ ਰਾਤ ਇੱਕ ਦਾ ਪਹਿਲਾਂ ਹੀ ਘੋੜੇ ਨੂੰ ਮੌਤ ਲੱਗ ਗਈ ਸੀ ਤੇ ਪਰ ਬਾਬੇ ਦੀ ਕਿਰਪਾ ਨਾਲ ਚਲੋ ਵੀ ਕਾਇਮ ਆ ਸੈੱਟ ਆ ਜੀ।
ਹੂੰ ਸਹੀ ਹੈ। ਹਾਂਜੀ ਹਾਂਜੀ ਨਹੀਂ, ਖਾਨਦਾਨੀ ਵੀ ਚੰਗੀ, ਆਪਣਾ ਸਮੁੰਦਰ ਦਾ ਆ ਗਿਆ ਬਾਈ ਇਹ।
ਬਿਲਕੁਲ। ਇੱਕ ਵੀਰੇ ਲੋਕ ਧੱਕਾ ਹੋਰ ਵੀ ਬਹੁਤ ਕਰਦੇ ਯਾਰ। ਹੁਣ ਤੁਸੀਂ ਬਸ਼ੇਰੀਆਂ ਜਿਹੜੇ ਨਵੇਂ ਰਿਜ਼ਲਟ ਆਪਣੇ ਘਰ ਆਏ ਆ, ਤੁਸੀਂ ਲਾਉਂਗੇ ਦੋ ਬੱਚੀਆਂ ਤੇ ਬੱਚੇ ਬਾਬੇ ਦੀ ਕਿਰਪਾ ਨਾਲ ਜੇ ਨੁਕਰੇ ਆ ਰਹੇ ਆ ਤਾਂ ਇਹ ਨਹੀਂ ਵੀ ਇਕੱਲੇ ਨੁਕਰੇ ਹੀ ਆ ਰਹੇ ਆ, ਵੀ ਲੋਕ ਵੱਡੇ ਘੋੜਿਆਂ ਦੇ ਨਾਮੀ ਜਿਹਨਾਂ ਦੇ ਨਾਂ ਲੈ ਕੇ ਦੇਈ ਜਾਂਦੇ ਆ, ਜਿਹਨਾਂ ਦੀ ਲੱਖ ਲੱਖ ਫੀਸ ਆ ਆਪਣੇ ਲੱਖ ਲੱਖ ਫੀਸ ਵਾਲਿਆਂ ਦਾ ਨਾਂ 50-50 ਹਜ਼ਾਰ ਨਾਮੀ ਘੋੜਿਆਂ ਦੇ ਪੇ ਦਾ ਨਾਂ ਲੈ ਕੇ ਦੇਈ ਜਾਂਦੇ ਆ।
ਜੀ। ਹਾਂਜੀ ਹਾਂਜੀ। ਹੂੰ। ਅੱਛਾ, ਵੀ ਇੱਕ ਬੱਚਾ ਹੁੰਦਾ ਆਪਣੇ ਘੋੜੇ ਦਾ।
ਜਾਂ ਤਾਂ ਫਿਰ ਫੀਸ ਵੀ ਸਾਨੂੰ ਵੀ ਦੇ ਦਿਆ ਕਰਨ, ਉੱਦਾਂ ਦੀ ਲੈ ਲਿਆ ਕਰਨ, ਨਾ ਸਾਨੂੰ ਵੀ ਦੁੱਖ ਨਾ ਹੋਵੇ ਭਾਈ ਫੀਸ ਦੇ ਕੇ ਆਏ ਆ।
ਹਾਂ, ਇਹ ਵੀ ਗੱਲ,
ਇਹ ਕੰਮ ਜ਼ਿਆਦਾ ਚੱਲਦਾ ਪਿਆ ਵੀਰੇ।
ਇਹ ਗੱਲ ਗਲਤ ਆ ਵੈਸੇ ਘੋੜੀਆਂ ਵਾਲਿਆਂ ਵਾਸਤੇ ਆ ਬਾਈ।
ਹਾਂ, ਤੇ ਬਾਕੀ ਹੁਣ DNA ਉਹਦਾ ਵੀ ਕਰਾ ਦਾਂਗੇ ਜੀ, ਸਮੁੰਦਰ ਦਾ DNA ਹੋ ਗਿਆ, ਪਤਾ ਲੱਗ ਗਿਆ, ਤੇ DNA ਛੇਤੀ ਕਰਾ ਲਾਂਗੇ ਜਿੱਦਾਂ ਨੂੰ ਸੁਸਾਇਟੀ ਵਾਲੇ ਆਏ।
ਹਾਂ, ਸਮੁੰਦਰ ਦਾ DNA ਹੈਗਾ ਜੀ। ਹਾਂਜੀ।
ਹੋਰ ਵੀ ਜਿਹੜੀ ਦਰੋਣੇ ਦੀ ਆਪਣੇ ਕੋਲ ਤੇ ਇੱਕ ਘੋੜੀ ਵੱਡੀ ਹੋਰ ਆਪਣੇ ਕੋਲ ਗੱਭਣ ਆ, ਉਹਦਾ ਤਾਂ ਅਨਨੋਨ ਨਹੀਂ ਹੋਊਗਾ ਪਰ ਕਰਾਵਾਂਗੇ, ਚਲੋ ਗਾ ਬੱਚਿਆਂ ਦੀ ਆ ਜਾਂਦਾ ਤੇ ਕਰਾ ਦਾਂਗੇ DNA, ਇਹ ਵੀ ਭੁਲੇਖਾ ਕੱਢ ਦਾਂਗੇ ਜਿਹੜੇ ਹੈਗੇ ਵੀਰ ਕਰਦੇ ਨਾ।
ਹੂੰ। ਠੀਕ ਹੈ ਵੀਰੇ।
ਤੇ ਫਿਰ ਪਰ ਇੱਕੋ ਗੱਲ ਮੈਂ ਕਹਿਣਾ ਚਾਹੁੰਦਾ, ਜਿਹੜੇ ਇੱਕ ਦੋ ਭਰਾਵਾਂ ਨੇ ਕੀਤੀ ਪਹਿਲਾਂ, ਉਹ ਮੂੰਹ ਦਿਖਾਉਣ ਜੋਗੇ ਨਹੀਂ ਰਹੇ ਜੀ, ਤੇ ਰਹਿਣਗੇ ਗਾਂਹ ਵੀ ਕਿਸੇ ਨਾਲ ਨਹੀਂ ਜੀ, ਠੀਕ ਹੈ ਨਾ।
ਹਾਂ ਹਾਂ ਹਾਂ। ਹਾਂ, ਨਾਲੇ ਬਾਈ ਹਾਂ,
ਸਾਨੂੰ ਕੋਈ ਫਰਕ ਨਹੀਂ ਪੈਣਾ ਵੀਰੇ, ਸਾਡਾ ਖੜਾ ਆ ਸਾਡਾ, ਸਾਨੂੰ ਪਤਾ ਹੈ ਜੀ ਜੋ ਹੈਗਾ ਜੀ।
ਨਹੀਂ ਇਹ ਝੂਠ ਮਾਰਨਾ ਬਹੁਤ ਮਾੜੀ ਗੱਲ ਆ ਬਾਈ। ਤੁਸੀਂ ਘੋੜੇ ਦਾ ਹੱਕ ਵੀ ਖਾ ਰਹੇ ਹੋ, ਮਾਲਕ ਦੀ ਮਿਹਨਤ ਵੀ ਬਾਈ, ਤੁਸੀਂ ਕਿੰਨੀ ਮਿਹਨਤ ਕਰਦੇ ਹੋ ਘੋੜਿਆਂ ਤੇ, ਸਾਰਾ ਪਰਿਵਾਰ ਲੱਗਿਆ ਹੋਇਆ ਬਾਈ ਉਰੀਆਂ, ਉਹ ਛੋਟੇ ਛੋਟੇ ਬੱਚੇ ਨੇ, ਦੇਖੋ ਕਿੰਨਾ ਹੀ ਕੇਅਰ ਕਰਦੇ ਨੇ ਘੋੜਿਆਂ ਦੀ, ਹਨਾ।
ਬਿਲਕੁਲ ਜੀ, ਬਿਲਕੁਲ ਜੀ।
ਤੇ ਇਹ ਮਾੜੀ ਗੱਲ ਆ ਬਾਈ, ਠੀਕ ਹੈ ਨਾ। ਜਾਂ ਤਾਂ ਤੁਸੀਂ ਫੀਸ ਵੀ ਕਹੋ ਵੀ ਭਾਈ ਤੁਸੀਂ ਲੱਖ ਲੈ ਲਓ, ਪਰ ਸਾਨੂੰ ਨੌ ਉਧਰ ਦਾ ਕਰ ਲੈਣ ਦਿਓ।
ਹਾਂਜੀ, ਨਹੀਂ ਬਿਲਕੁਲ ਵੀਰੇ, ਜ਼ਮਾਨਾ ਜਾਈ ਜਾਂਦਾ। ਪਹਿਲਾਂ ਜੇ ਪਹਿਲਾਂ ਮਾਰਵਾੜੀਆਂ ਦਾ DNA ਹੋਣ ਲੱਗ ਪਿਆ ਸੀ ਤਾਂ ਹੁਣ ਨੁਕਰਿਆਂ ਦਾ ਵੀ ਲੱਗ ਪੈਣਾ ਹੁਣ, ਤੇ ਭੁਲੇਖੇ ਵੀ ਝੂਠ ਬੋਲਣ ਵਾਲਾ ਕੰਮ ਇਹ ਵੀ ਨਿਕਲ ਜਾਣਾ ਵੀਰੇ, ਚੱਲਣਾ ਨਹੀਂ ਜ਼ਿਆਦਾ।
ਵੀਰੇ। ਹਾਂ, ਜਿਵੇਂ ਪਹਿਲਾਂ ਕਹਿੰਦੇ ਸੀ ਬਈ ਜਦੋਂ ਲੋਕਾਂ ਦਾ, ਇਨਸਾਨਾਂ ਦਾ ਭਰੋਸਾ ਖਤਮ ਹੋਇਆ ਤਾਂ ਜਿੰਦੇ ਤਾਲੇ ਬਣ ਗਏ, ਦਰਵਾਜ਼ੇ ਬਣ ਗਏ। ਹੁਣ ਜਦ ਜਮੀ ਫੱਟੀ ਪੋਚ ਹੋ ਗਈ, ਹੁਣ CCTV ਲੱਗ ਗਏ।
ਬਿਲਕੁਲ ਜੀ,
ਉਹ ਕੰਮ ਹੁਣ DNA ਦਾ ਵੀ, ਹੁਣ ਜਦ ਭਾਈ ਲੋਕ ਹਟਦੇ ਨਹੀਂ ਝੂਠ ਬੋਲਣੋਂ, ਤਾਂ ਫਿਰ DNA ਵਾਲਾ ਤਾਂ ਫਿਰ ਲਾਸਟ ਤੇ ਆ ਕੇ ਗੱਲ ਨਿਬੜੇ ਜਾਣੀ ਹੈ ਵੀਰੇ।
ਬਿਲਕੁਲ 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 ਵੀਰੇ।
ਤੇ ਇਹਦੀ ਫੀਸ ਕਿੰਨੀ ਰੱਖੀ ਵੀਰੇ ਫਤਿਹ ਦੀ ਆਪਾਂ ਨੇ?
ਵੀਰੇ ਇਹਦੀ 21,000 ਹੀ ਚੱਲਦੀ ਜੀ, 21,000, 21 ਤੇ 31, ਇਹਦੀ 21 ਹੈ ਜੀ ਵੀਰੇ।
21,000, ਮਤਲਬ ਦੋਵਾਂ ਦੀ ਸੇਮ ਆ, ਉਹਦੀ 31 ਆ ਮਾਰਵਾੜੀ ਦੀ ਤੇ ਇਹਦੀ 21 ਆ ਗਈ। ਨਹੀਂ, ਬਹੁਤ ਜੈਨੂਅਨ ਫੀਸ ਆ ਬਾਈ, ਜਿਵੇਂ ਬਹੁਤ ਚੰਗੀ ਬਲੱਡ ਲਾਈਨ ਦੇ ਦੋਵੇਂ ਘੋੜੇ ਨੇ।
ਹਾਂਜੀ
ਮਾਰਵਾੜੀ ਦੇ ਵਿੱਚ ਆਪਾਂ ਕਾਂਟੇ ਦਾ ਨਾਂ ਚੱਲਦਾ ਹਨਾ, ਕਾਂਟੇ ਦਾ ਪੋਤਾ ਆ ਗਿਆ, ਇੱਧਰ ਸਮੁੰਦਰ ਦਾ ਨਾਂ ਚੱਲਦਾ, ਇੱਧਰ ਨੁਕਰਾ ਸਮੁੰਦਰ ਦਾ ਬੱਚਾ ਆ ਗਿਆ ਬਈ ਡਾਇਰੈਕਟ।
ਬਿਲਕੁਲ ਬਿਲਕੁਲ। ਇੱਕ ਆਪਣੇ ਕੋਲ ਦੇਵਲੀ ਲੈਣ ਦਾ ਹੋਰ ਵੀ ਹੈਗਾ ਘੋੜਾ, ਤੇ ਆਪਣੇ ਮੰਨੂ ਸ਼ਰਮੇ ਵਾਲੇ ਦੇਵ ਦਾ ਆ, ਪਹਿਲਾ ਬੱਚਾ ਆ ਗਿਆ, ਬਹਿਬਲ ਵਾਲੇ ਅਲਫਾਜ਼ ਦਾ ਸਗਾ ਭਾਈ ਆ, ਉਹ ਵੀ ਘੋੜਾ ਮੇਰੇ ਅੰਡਰ ਹੀ ਆ, ਮੇਰੇ ਵੱਡੇ ਭਾਈ ਤੋਂ ਮੈਂ ਹੀ ਲੈ ਕੇ ਦਿੱਤਾ, ਅਮਰੀਕਾ ਆ, ਸਾਡੇ ਨਾਲ ਦੇ ਪਿੰਡ ਹੀ ਖੜਾ ਆ।
ਅੱਛਾ ਵੀਰੇ। ਅੱਛਾ ਵੀਰੇ। ਅੱਛਾ ਵੀਰੇ। ਅੱਛਾ ਅੱਛਾ ਜੀ।
ਉਹਦੀ 41,000 ਫੀਸ ਆ, ਜੇ ਕਿਸੇ ਨੇ ਵੱਖਰੀ ਲੈਣ ਦਾ ਘੋੜਾ ਛੱਡਣਾ ਹੋਵੇ, ਪ੍ਰੋਡਿਊਸ ਬਹੁਤ ਚੰਗਾ ਕਰ ਰਿਹਾ।
ਠੀਕ ਹੈ ਬਾਈ। ਹਾਂ ਵੀ ਤੁਹਾਡੇ ਕੋਲ ਆਲੀਸ਼ਾਨ ਲਾਈਨ ਵੀ ਆ ਗਈ, ਦੇਵਲੀ ਵੀ ਆ ਗਈ ਤੇ ਨੁਕਰੇ ਚ ਹੈਗੀ ਆ, ਸਹੀ ਗੱਲ ਆ ਬਾਈ।
ਦੇਵਲੀ ਲੈਣ ਵੀ ਆ ਤੇ ਨੁਕਰਿਆਂ 'ਚ ਮਾਰ, ਹਾਂਜੀ ਆ ਗਈ ਨੁਕਰੇ, ਬਿਲਕੁਲ ਉਹ ਵੀ ਆਪਾਂ ਛੱਡ ਸਕਦੇ ਹਾਂ, ਕੋਈ ਦਿੱਕਤ ਨਹੀਂ, ਆਪਣੇ ਘਰ ਵਾਲੀ ਘੋੜੀ ਆ।
ਜੀ ਬਾਈ, ਜੇ ਆਪਾਂ ਹੁਣ ਬਾਈ ਸੇਲ ਵਾਲੀਆਂ ਘੋੜੀਆਂ ਦੀ ਗੱਲ ਕਰੀਏ, ਸਭ ਤੋਂ ਪਹਿਲੀ ਜਿਹੜੀ ਆਪਣੀ ਉਹ ਜੈਡ ਬਲੈਕ ਘੋੜੀ ਆ, ਉਹਦੀ ਕੀ ਮਤਲਬ ਬਲੱਡ ਲਾਈਨ ਆ, ਕੀ ਡਿਟੇਲ ਆ ਉਹਦੀ?
ਹਾਂਜੀ ਹਾਂਜੀ ਬਿਲਕੁਲ ਵੀਰੇ। ਵੀਰੇ ਅਲੀ ਕਿਰਲਗੜ੍ਹ ਵਾਲੇ ਦੀ ਘੋੜੀ ਆ, ਠੀਕ ਆ ਜੀ।
ਜੀ।
ਕੋਈ ਦੂਰੋਂ ਭਰਾ ਆਉਂਦਾ ਪਹਿਲਾਂ ਦੱਸਣਾ ਚੰਗਾ, ਬਾਲ ਭੋਰੀਆਂ ਦੀ ਬਿਲਕੁਲ ਸਾਫ਼ ਆ, ਠੀਕ ਆ ਜੀ।
ਹੂੰ। ਜੀ। ਜੀ।
ਪਹਿਲਾਂ ਦੋ ਸੂਏ ਘੋੜੀ ਨੇ ਦਿੱਤੇ ਆ ਲਾਲ ਰਤਨ ਤੋਂ, ਇੱਕ ਬਸ਼ੇਰੀ ਇੱਕ ਬਸ਼ੇਰਾ।
ਜੀ।
ਜਿਹੜਾ ਬਸ਼ੇਰਾ ਮੈਂ ਚੰਗੇ ਮੁੱਲ ਦਾ ਵੇਚਿਆ, ਉਹ ਮੇਰੇ ਕੋਲ ਵਿਕ ਗਿਆ, ਉਹ ਗੁਜਰਾਤ ਗਿਆ ਘੋੜਾ।
ਠੀਕ ਹੈ ਬਾਈ। ਜੀ। ਜੀ।
ਤੇ ਇੱਕ ਹੁਣ ਮੇਰੇ ਉਹਦੀ ਇਸ ਵੇਲੇ ਪ੍ਰੈਜ਼ੈਂਟ ਮੇਰੇ ਸੂਰਯਵੰਸ਼ ਦੀ ਮਗਰ ਬਛੇਰੀ ਹੈ ਜੀ।
ਹਾਂ, ਉਹ ਆਪਾਂ ਵੀਡੀਓ ਦਿਖਾਈ ਰਹੇ ਹਾਂ ਵੀਰੇ ਦੋਸਤਾਂ ਨੂੰ।
ਬਿਲਕੁਲ ਬਿਲਕੁਲ ਬਿਲਕੁਲ। ਗਾਂ ਅੰਦਰ ਦੀ ਖਾਲੀ ਆ, ਗਰਮੀ ਕਰਕੇ ਮੈਂ ਨਹੀਂ ਘੋੜਾ ਦਿੱਤਾ।
ਹੂੰ
ਤੇ ਜੇ ਕੋਈ ਸੱਜਣ ਉਹਨੂੰ ਲੈਣੀ ਚਾਹੁੰਦਾ, ਬਾਲ ਪੂਰੀ ਸਾਫ ਆ, ਮਿਹਨਤੀ ਚ 59.5 ਇੰਚ ਉਹਦੀ ਹਾਈਟ ਆ ਜੀ।
ਹੂੰ
ਠੀਕ ਆ, ਕਹਿਣ ਨੂੰ ਮੈਂ 60 ਕਹਿ 61 ਕਰਾਂ, ਉਹ ਕੰਮ ਨਹੀਂ, 59.5 ਤਾਂ 59.5 ਹੀ ਆ ਬਾਈ।
ਜੀ, ਠੀਕ ਹੈ ਵੀਰੇ।
ਤੇ ਬੱਚੇ ਬਹੁਤ ਚੰਗੇ ਦਿੰਦੀ, ਉਹ ਤੁਹਾਡੇ ਸਾਹਮਣੇ ਵੀ ਹੈਗੀ ਆ, ਪੁਰਾਣੇ ਬੱਚਿਆਂ ਦਾ ਰਿਕਾਰਡ ਵੀ ਦੇ ਸਕਦਾ।
ਹਾਂ, ਬੱਚੇ ਚੰਗੇ ਨੇ। ਹਾਂ,
ਚੌਥੇ ਸੂਏ ਐਤਕੀ ਸੂਰਯਵੰਸ਼ ਘੋੜਾ ਛੱਡ ਕੇ ਦੇਵਾਂਗੇ।
ਜਿਹੜੀ ਦੂਜੇ ਨੰਬਰ ਤੇ ਬਾਈ ਆਪਣੀ ਨੁਕਰੀ ਘੋੜੀ ਆ, ਉਹਦੀ ਕੀ ਡਿਟੇਲ ਹੈ ਵੀਰੇ?
ਹਾਂਜੀ ਹਾਂਜੀ ਵੀਰੇ। ਬਾਈ ਨੁਕਰੀ ਅਨਨੋਨ ਆ ਜੀ।
ਜੀ
ਤੇ ਵੀਰੇ ਮੈਂ ਇੱਦਾਂ ਹੀ ਲਿਆਂਦੀ ਸੀ ਕਿਸੇ ਸੱਜਣ ਦੇ ਘਰੋਂ।
ਜੀ
ਠੀਕ ਆ ਜੀ, ਜਾਇਜ਼ ਰੇਟ 'ਤੇ ਮੈਨੂੰ ਮਿਲੀ ਸੀ, ਬਹੁਤ ਜ਼ਿਆਦਾ ਮਾੜੇ ਹਾਲਾਤ ਸੀ ਘੋੜੀ ਦੇ।
ਜੀ।
ਘੋੜੀ ਸਾਂਭ ਲਈ ਆ, ਬਾਲ ਭੋਰੀਆਂ ਸਾਫ ਆ। ਉਹ ਵੀ ਵੀਰੇ ਜੋ ਮੈਂ ਕਹੂੰਗਾ ਉਹ ਕੋਈ ਆ ਕੇ ਫੀਤਾ ਲਾ ਲੈ ਵੀਰ, ਕੋਈ ਦੂਰੋਂ ਆਵੇ ਇਹ ਨਾ ਕਵੇ ਖੱਜਲ ਹੋ ਕੇ ਆਏ।
ਹੂੰ ਹੂੰ ਹੂੰ
ਉਹ ਬੜੇ ਜਾਇਜ਼ ਮੁੱਲ 'ਤੇ ਆ, ਜਾਇਜ਼ ਬਛੇਰੀ ਦੇ ਰੇਟ ਦੀ ਦੇ ਦਾਂਗੇ, ਘਰ ਬੱਚਿਆਂ ਵਾਲੀ ਹੈ।
ਬੱਕਰੀ ਦੇ ਮੁੱਲ ਦੀ ਤਾਂ ਨਹੀਂ ਬਾਈ ਕਿਤੇ
ਨਹੀਂ ਵੀਰੇ, ਇੰਨੀ ਵੀ ਘੱਟ ਜੇ ਤਿੰਨ ਸਟੱਡ ਫਾਰਮ ਆ, ਠੀਕ ਆ।
ਵੀ ਵੀ ਮੱਝ ਦੇ ਮੁੱਲ ਦੀ ਹੈਗੀ ਉਹ।
ਤੇ ਹਾਂ, ਮੱਝ ਦੇ ਮੁੱਲ ਦੀ ਹੈਗੀ, ਜਾਇਜ਼ ਦੇ ਦਾਂਗੇ। ਉਹ ਵੀਰੇ ਉਹ ਸੇਵਾ ਕਰਕੇ ਮੈਂ ਲੈ ਆਂਦੀ ਸੀਗੀ ਵੀ ਕਿਸੇ ਭਰਾ ਨੂੰ ਲੋੜਵੰਦ ਨੂੰ ਦੇ ਦਾਂਗੇ, ਕਿਉਂਕਿ ਹਾਲਾਤ ਬਹੁਤ ਮਾੜੇ ਸੀ, ਤੁਹਾਨੂੰ ਪਤਾ ਘੋੜਿਆਂ ਵਾਲੇ ਨਹੀਂ ਰਿਹਾ ਜਾਂਦਾ ਜਦੋਂ ਦੇਖਦੇ ਹਾਂ ਆਪਾਂ, ਹਾਲਾਤ ਮਾੜੇ ਸੀ।
ਅੱਛਾ ਅੱਛਾ ਅੱਛਾ। ਹਾਂ, ਇਹ
ਤੇ ਇੱਕ ਪੈਰ ਥੋੜ੍ਹਾ ਜਿਹਾ ਪਿੱਛੋਂ ਟੇਢਾ ਰੱਖਦੀ, ਧਿਆਨ ਨਾਲ ਦੇਖੋ ਜੱਜਮੈਂਟ ਕਰਦੀ ਆ, ਬਿਲਕੁਲ ਹਿੱਕ ਹੁੱਕ ਚੌੜੀ ਆ, ਬਾਲ ਭੋਰੀਆਂ ਦੀ ਸਾਫ ਆ, ਪਹਿਲੀ ਵਾਰ ਕ੍ਰਾਸ ਹੋਣੀ ਆ, ਅੰਦਰ ਦੀ ਸਾਫ ਆ, ਉਹ ਵੀ ਫਤਿਹ ਘੋੜਾ ਛੱਡ ਕੇ ਦੇਵਾਂਗੇ ਵੀਰੇ, ਬਿਲਕੁਲ ਜਾਇਜ਼ ਮੁੱਲ ਦੀ ਆ।
ਹਾਂ ਹਾਂ, ਠੀਕ ਹੈ ਵੀਰੇ। ਹੂੰ ਹੂੰ ਠੀਕ ਹੈ ਵੀਰੇ। ਅੱਛਾ, ਵੀ ਘੋੜਾ ਛੱਡ ਦਾਂਗੇ ਆਪਾਂ।
ਮੈਂ ਦੱਸ ਹੀ ਦਿੰਦਾ ਜੀ ਵੀ ਐਵੇਂ ਭਰਾ ਤੰਗ ਨਾ ਕਰਨ, ਜੇ ਇੱਕ ਕੋਈ 70 80 ਦੀ ਭਰਾ ਦਿੰਦਾ ਤਾਂ ਬਿਨਾਂ ਪੁੱਛੇ ਲੈ ਜਾਏ, ਉਹਦਾ ਵੀ ਮਾਣ ਤਾਣ ਕਰ ਦਾਂਗੇ ਜੇ ਕੋਈ ਵੀਡੀਓ ਦੇਖ ਕੇ ਆਊਗਾ, ਇੰਨੇ ਹੀ ਦੇ ਦਾਂਗੇ ਵੀਰੇ, ਮੈਂ ਪਹਿਲਾਂ ਕਲੀਅਰ ਦੱਸ ਦਿੰਦਾ।
ਠੀਕ ਹੈ ਬਾਈ। ਹਾਂ ਹਾਂ, ਠੀਕ ਹੈ ਵੀਰੇ। ਠੀਕ ਹੈ ਬਾਈ। ਯਾਰ ਨੁਕਰੀ ਘੋੜੀ 70-80 ਹਜ਼ਾਰ ਦੀ ਤਾਂ ਬਾਈ ਕੋਈ ਮਹਿੰਗੀ ਨਹੀਂ ਮੇਰੇ ਹਿਸਾਬ ਨਾਲ।
ਨਹੀਂ, 170 ਦੀ ਗਿਆ ਜੀ, 170 ਦੀ ਗਿਆ ਵੀਰੇ, ਝੂਠ ਨਹੀਂ ਹੈ।
ਅੱਛਾ, 170 ਦੀ। ਠੀਕ, 170 ਦੀ ਵੀ ਦੇ ਦਾਂਗੇ ਆਪਾਂ।
ਹਾਂਜੀ ਹਾਂ, 170 ਤੋਂ ਥੋੜ੍ਹਾ ਵੀ ਹੋਰ ਵੀ ਮਾਣ ਤਾਣ ਹੋ ਜਾਊਗਾ ਵੀਰੇ।
ਠੀਕ ਠੀਕ ਹੈ ਵੀਰੇ।
ਬਿਲਕੁਲ ਜੀ, ਬੱਚਿਆਂ ਨੂੰ ਬਹੁਤ ਚੰਗੀ, ਜਿਹੜੀ ਕੋਈ 2-2.5 ਲੱਖ ਦੀ ਬਛੇਰੀ ਕਿਸੇ ਨੇ ਲੈਣੀ ਹੈ, 2-4 ਸਾਲ ਪਾ ਲੈਣੀ ਹੈ ਤਾਂ ਪਹਿਲੇ ਸਾਲ ਹੀ ਬੱਚਾ ਆ ਜਾਊਗਾ ਘਰ ਦੀ।
ਹੂੰ ਹੂੰ ਹੂੰ
ਠੀਕ ਹੈ, ਤੇ ਅੰਦਰ ਦੀ ਸਾਫ ਆ ਵੀਰੇ, ਉਸ ਗੱਲ ਦੀ ਗਰੰਟੀ ਹੈ ਜੀ।
ਹੂੰ ਸਹੀ ਗੱਲ ਹੈ ਵੀਰੇ।
ਘੋੜਾ ਵੀ ਆਪਣਾ ਛੱਡਾਂਗੇ, 21,000 ਤਾਂ ਘੋੜੇ ਦੀ ਫੀਸ ਹੀ ਹੈ ਵੀਰੇ, ਉਹ ਛੱਡਾਂਗੇ ਵਿੱਚ ਹੀ ਉਹਦੇ।
ਠੀਕ ਠੀਕ ਹੈ। ਹਾਂ, ਠੀਕ ਹੈ ਬਾਈ।
ਹਾਂਜੀ
ਤੇ ਤੀਜੇ ਨੰਬਰ ਤੇ ਆ ਗਈ ਆਪਣੀ ਉਹ ਮੱਥੇ ਪੱਟੇ ਵਾਲੀ ਘੋੜੀ ਬਾਈ, ਉਹਦੀ ਕੀ ਡਿਟੇਲ ਹੈ ਜੀ?
ਬਿਲਕੁਲ, ਦੋ ਪੈਰ ਚਿੱਟੇ ਵੀਰੇ, ਉਹ 62 ਇੰਚ ਹਾਈਟ ਆ ਵੀਰ ਜੀ।
ਹੂੰ ਜੀ।
ਤੇ ਉਹ ਹੈਗੀ ਬਨਰਾਜ ਘੋੜੇ ਦੀ, ਧਨਰਾਜ ਦੀ, ਅਲੀ ਬਾਬਾ ਲੈਣ ਦੀ, ਅਲੀ ਬਾਬਾ ਲੈਣ ਦੀ।
ਅਲੀ ਬਾਬਾ ਲੈਣ ਦੀ। ਜੀ,
ਬਿਲਕੁਲ ਉਹਦੀ ਵੀ ਜਿਹੜੀ ਤੁਹਾਨੂੰ ਦੱਸਿਆ 62 ਇੰਚ ਹਾਈਟ ਆ, 19 61.5 ਤੋਂ ਉੱਪਰ ਹੋਊਗੀ, 62 ਤੋਂ ਵਿੱਚ ਆ, ਜਿਹੜੀ ਵਾਟਰ ਸਕੇਲ ਨਾਲ ਗੱਲਾਂ ਦਾ ਪੂਰੀ 62 ਤੋਂ ਉੱਤੇ ਕਹਿ ਦੋ ਚੱਲ ਜੂਗਾ ਵੀਰੇ।
ਠੀਕ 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 ਹੈ ਵੀਰੇ।
ਪੁੱਠੇ ਪਾਠੇ ਦੀ ਘੋੜੀ ਚੰਗੀ, ਉਹ ਵੀ ਅੰਦਰ ਹੀ ਸਾਫ ਆ, ਉਹ ਵੀ ਜਿਹੜਾ ਘੋੜਾ ਕਹੋਗੇ ਛੱਡ ਕੇ ਦੇਵਾਂਗੇ ਜੀ।
ਹੂੰ ਹੂੰ
ਉਹ ਹਾਂ, ਜਿਹੜਾ ਦੋਨਾਂ ਚੋਂ ਜਿਹੜਾ ਕਹੋਗੇ ਜੀ।
ਦੋਵੇਂ ਘੋੜਿਆਂ ਚੋਂ ਜਿਹੜਾ ਮਰਜ਼ੀ ਛਡਾ ਲੇ। ਠੀਕ ਹੈ ਵੀਰੇ।
ਹਾਂਜੀ, ਉਹ ਛੱਡ ਦਾਂਗੇ ਵੀਰੇ। ਇਹ ਤਿੰਨ ਹੀ ਘੋੜੀਆਂ ਸੇਲ ਤੇ ਆਪਣੀਆਂ।
ਠੀਕ ਹੈ ਬਾਈ। ਚਲੋ ਨੁਕਰੀ ਦਾ ਤਾਂ ਬਾਈ ਨੇ ਮੁੱਲ ਦੱਸਤਾ, ਜਿਹੜੀਆਂ ਦੂਜੀਆਂ ਦੋ ਘੋੜੀਆਂ ਨੇ ਬਾਈ ਤੁਸੀਂ ਫੋਨ ਤੇ ਬਾਈ ਨਾਲ ਕਰ ਲਿਓ, ਤੇ ਫੋਨ ਬਾਈ ਨੂੰ ਭਰਾ ਬਣਿਆ ਉਹੀ ਲਾਓ ਜਿਨ੍ਹਾਂ ਨੇ ਲੈਣੀ ਹੋਵੇ, ਕਿਉਂਕਿ ਕਈ ਵਾਰ ਬਾਈ ਤੰਗ ਪਰੇਸ਼ਾਨ ਬਾਈ ਵੈਸੇ ਵੀ ਕਰੀ ਜਾਂਦੇ ਹੁੰਦੇ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਨਹੀਂ ਵੀਰੇ, ਜਿਹੜੀ ਦੂਜੀ ਵੀ ਆ ਕਾਲੀ ਵੀ ਮੈਂ ਦੱਸ ਦਿੰਦਾ, ਉਹ ਵੀ ਜਾਇਜ਼ ਹੀ ਆ ਜੀ, ਉਹ ਵੀ 2.5 ਤੋਂ 3 ਦੇ ਵਿੱਚ ਵਿੱਚ ਦੇ ਦਾਂਗੇ ਜੀ।
ਠੀਕ ਹੈ ਵੀਰੇ।
ਜਿਹੜੀ ਇਹ 62 ਇੰਚ ਘੋੜੀ ਆ ਜੀ, ਠੀਕ ਆ ਜੀ, ਇਹ ਡਾਇਰੈਕਟ ਬਨਰਾਜ ਦੀ ਆ, ਧਨਰਾਜ ਦੀ ਅਲੀ ਬਾਬਾ ਲੈਣ ਦੀ ਆ ਜੀ।
ਠੀਕ ਹੈ ਵੀਰੇ। ਜੀ, ਠੀਕ ਹੈ ਜੀ।
ਇਹ 4 ਤੋਂ 5 ਲੱਖ ਦੀ ਰੇਂਜ 'ਚ ਦੇਵਾਂਗੇ ਜੀ। ਠੀਕ ਹੈ ਜੀ।
ਠੀਕ ਹੈ ਵੀਰੇ।
ਦੂਜੀ ਦਾ ਨੁਕਰੀ ਦਾ ਵੀ ਦੱਸਤਾ, ਕੋਈ ਇੱਦਾਂ ਦੀ ਗੱਲ ਨਹੀਂ, ਜਿਹੜੇ ਮੇਰੇ ਵੀਰ ਦੇ ਬਜਟ 'ਚ ਬੇਝਿਜਕ ਹੋ ਕੇ ਕਰ ਲੈਣ, ਕਿਉਂਕਿ ਬਹੁਤ ਵੀਰ ਫੇਰ ਵੀ ਕਰਦੇ, ਕਿਉਂਕਿ ਮੈਨੂੰ ਵੀਰੇ ਕੋਈ ਇਹ ਨਹੀਂ ਵੀ ਗੁੱਸਾ ਗਿਲਾ ਜੀ ਸਰ ਕੇ ਮੋਸਟ welcome, 24 ਘੰਟੇ ਘਰ ਜਦੋਂ ਮਰਜ਼ੀ ਕੋਈ ਜਾਨਵਰ ਦੇਖਣ ਆਵੇ, ਕੋਈ ਰੋਕ ਟੋਕ ਨਹੀਂ ਕਿਸੇ ਨੂੰ।
ਠੀਕ। ਹਾਂ, ਉਹ ਫੋਨ ਲਾ ਲਵੇ ਜੀ। ਹੂੰ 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 ਜੀ ਜੀ।
ਥੋੜ੍ਹਾ ਜਿਹਾ ਮੇਰੇ ਫੋਨ ਆਉਂਦੇ ਬਹੁਤ ਆ, ਮੇਰੇ ਸੈਂਟਰ ਦੀ ਲਾਈਨ ਆ, 300-400 ਤੋਂ ਮੇਰੇ ਤੋਂ ਪੇਸ਼ੈਂਟ ਹੀ ਦਾਖਲ ਆ, ਉਹ ਚੱਕਰ 'ਚ ਥੋੜ੍ਹੀ ਦਿੱਕਤ ਆ ਜਾਂਦੀ ਵੀਰੇ।
ਹੂੰ ਨਾਲ ਦੀ ਨਾਲ ਬਾਈ ਚਲੋ ਜਿੱਥੇ ਘੋੜਿਆਂ ਦਾ ਸ਼ੌਕ ਰੱਖਦਾ, ਸਮਾਜ ਸੇਵੀ ਬਾਈ ਬਹੁਤ ਵੱਡਾ, ਤੇ ਫੋਨ 2 ਮਿੰਟ ਵੀ ਬਾਈ ਦਾ ਬੰਦ ਨਹੀਂ ਹੁੰਦਾ ਹੈਗਾ।
ਹਾਂਜੀ
ਕਦੇ ਪਿੰਡ ਦਾ ਟਰਾਂਸਫਾਰਮਰ ਰਖਾਉਣਾ ਹੁੰਦਾ ਬਾਈ ਨੇ, ਤੇ ਕਦੇ ਸੈਂਟਰ ਤੋਂ ਫੋਨ ਆ ਗਿਆ। ਸੋ ਚੰਗੀ ਗੱਲ ਆ ਬਾਈ।
ਤੁਹਾਡੀ ਮਤਲਬ ਜਿਹੜੀ ਜ਼ਿੰਦਗੀ ਆ ਨਾ, ਤੁਸੀਂ ਜੇ ਲੋਕਾਂ ਦੇ ਕੰਮ ਆਉਂਦੇ ਹੋ, ਤੁਹਾਡੀ ਮਤਲਬ ਉਹੀ ਖੱਟੀ ਕਹਿ ਸਕਦੇ ਆ ਆਪਾਂ ਦੁਨੀਆਦਾਰੀ 'ਚ ਵੀ ਤੁਸੀਂ ਕੀ ਖੱਟਿਆ। ਜੇ ਤੁਸੀਂ ਕਿਸੇ ਦੇ ਕੰਮ ਆਉਂਦੇ ਹੋ, ਸਭ ਤੋਂ ਚੰਗੀ ਗੱਲ ਆ ਵੀਰੇ।
ਬਿਲਕੁਲ ਬਿਲਕੁਲ
ਸਹੀ ਗੱਲ ਆ। ਲੋ ਮਿੱਤਰੋ, ਦੋਵੇਂ ਤੁਹਾਨੂੰ ਘੋੜੇ ਦਿਖਾਤੇ, ਸੂਰਿਆਵੰਸ਼ ਤੇ ਫਤਿਹ। ਘੋੜੇ ਕਿਵੇਂ ਲੱਗੇ? ਬਾਕੀ ਬਰੀਡਿੰਗ ਸਰਵਿਸ ਲਈ ਓਪਨ ਨੇ, ਬਿਲਕੁਲ ਜੈਨੂਅਨ ਬਾਈ ਨੇ ਫੀਸ ਰੱਖੀ ਹੋਈ ਆ। ਇੱਕ ਸਮੁੰਦਰ ਦਾ ਪੁੱਤ ਆ ਗਿਆ ਤੇ ਦੂਜਾ ਕਾਂਟੇ ਦਾ ਪੁੱਤ ਆ ਤੇ ਠਾਕਰ ਦਾ ਪੁੱਤ ਆ ਗਿਆ, ਉਹਦੀ ਹੈਗੀ 31,000 ਫੀਸ। DNA approved ਆ ਘੋੜਾ ਬਾਈ। ਜਿਸ ਕਿਸੇ ਭਰਾ ਨੇ ਬਰੀਡਿੰਗ ਸਰਵਿਸ ਲੈਣੀ ਹੋਈ, ਬਾਈ ਨੂੰ ਬੇਝਿਜਕ ਹੋ ਕੇ ਫੋਨ ਲਾ ਲਿਓ। ਤਿੰਨ ਜਾਨਵਰ ਆ ਜਿਹੜੇ ਫੋਰ ਸੇਲ ਆ ਬਾਈ ਕੋਲੇ। ਬਾਈ, ਆਪਣੀ ਲੋਕੇਸ਼ਨ ਆਪਾਂ ਦੱਸ ਦਈਏ ਇੱਕ ਵਾਰ, ਕਿੱਥੇ ਜੇ ਪੈ ਜਾਂਦੀ?
ਵੀਰੇ, ਆਪਣਾ ਜ਼ਿਲ੍ਹਾ ਹੁਸ਼ਿਆਰਪੁਰ ਆ ਜਾਂਦਾ ਜੀ, ਪਿੰਡ ਢਡਿਆਲਾ। ਜਿਹੜਾ ਜਦੋਂ ਜ਼ਿਲ੍ਹਾ ਹੁਸ਼ਿਆਰਪੁਰ ਆਉਂਦਾ, ਬਹੁਤ ਭਰਾ ਹੁਸ਼ਿਆਰਪੁਰ ਨੂੰ ਚੱਲ ਜਾਂਦੇ। ਵੀਰੇ, ਸਾਡਾ ਜ਼ਿਲ੍ਹਾ ਹੁਸ਼ਿਆਰਪੁਰ ਪੈ ਜਾਂਦਾ, ਪਰ ਜਲੰਧਰ ਤੋਂ ਪਠਾਨਕੋਟ ਹਾਈਵੇ ਤੇ ਸਾਡਾ ਪਿੰਡ ਪੈ ਜਾਂਦਾ।
ਠੀਕ ਹੈ ਵੀਰੇ।
ਹਾਈਵੇ ਤੋਂ ਅੱਧਾ ਕਿਲੋਮੀਟਰ ਸਾਡਾ ਘਰ ਪੈ ਜਾਂਦਾ।
ਠੀਕ ਹੈ।
ਜਲੰਧਰੋਂ ਪਠਾਨਕੋਟ ਤੇ ਟਾਂਡਾ ਸ਼ਹਿਰ ਤੋਂ ਪਹਿਲਾਂ ਹੀ ਪੈ ਜਾਂਦਾ ਜੀ 1 ਕਿਲੋਮੀਟਰ। ਜਦੋਂ ਆਪਾਂ ਜਲੰਧਰੋਂ ਆਉਂਦੇ, ਟੋਲ ਪਲਾਜ਼ਾ ਟੱਪ ਕੇ ਅੱਗੇ ਹੀ ਪਿੰਡ ਆ ਜਾਂਦਾ। ਔਨ ਰੋਡ ਹੀ ਅੱਜ 500 ਮੀਟਰ ਵੀ ਜ਼ਿਆਦਾ ਕਹਿਤਾ ਮੈਂ, ਇੰਨਾ ਕੀ ਹੈ ਜੀ। ਮੇਨ ਹਾਈਵੇ ਤੋਂ ਜੀ।
ਠੀਕ ਹੈ ਬਾਈ।
ਢਡਿਆਲਾ ਪਿੰਡ ਪੈ ਜਾਂਦਾ ਜੀ।
ਲਓ ਜੀ, ਬਾਈ ਦਾ ਮੈਂ ਤੁਹਾਨੂੰ ਫਾਰਮ ਵੀ ਦਿਖਾਤਾ, ਜਾਨਵਰ ਵੀ ਦਿਖਾਤੇ।
ਟਾਂਡਾ ਸ਼ਹਿਰ ਜੀ।
ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ, ਧੰਨਵਾਦ ਵੀਰੇ।